ਬਾੜ ਸਾਹਿਬ ਅੱਗੇ ਨਵਾਂ ਇੰਜਨ ਰੱਖਣਾ, ਪੇਟੀ ਬੰਦ, ਜਿਹਨੂੰ ਕਹਿੰਦੇ ਪੇਟੀ ਬੰਦ, ਉਹ ਗੱਲ ਵੱਖਰੀ ਵੀ ਤੁਸੀਂ ਐ ਨਾ ਕਹੇ ਲਿਬੜਿਆ। ਪੇਟੀ ਚੋਂ ਕੱਢ ਕੇ ਤੇ ਜਗਰੂਪ ਕੁਛ ਕੁ ਘੰਟੇ ਚਲਾਇਆ ਸੀ ਨਾ ਇੱਕ ਦਿਨ।
ਇੱਕ ਦਿਨ ਜਾਣੀ ਕਿ ਇੱਕ ਦਿਨ ਹੀ, ਮਤਲਬ ਤਿੰਨ ਚਾਰ ਘੰਟੇ ਲਾ ਲਾ, ਟਰੈਕਟਰ 'ਚ ਰੱਖ ਕੇ ਚਲਾਇਆ।
ਹਾਂ, ਤੇ ਆ ਜਾਓ ਉਸਤਾਦ ਜੀ, ਤੁਸੀਂ ਕਹੋ ਦੂਰ।
ਆ ਗਏ ਜੀ, ਆ ਗਏ ਇੱਥੇ।
ਜਿੰਨਾ ਸਰਚ ਕੀਤਾ ਛੋਟੇ ਵੀਰ ਤੂੰ ਵੀ ਤੇ ਮੈਂ ਵੀ, ਪਹਿਲਾਂ ਵੀਰਾਂ ਨੂੰ ਵਿਖਾਈ ਇੰਜਨ ਦਾ ਸਾਰਾ ਕੁਝ ਹੈ। ਹਾਲੈਂਡ ਹੀ ਆ ਨਾ?
ਹਾਂ ਹਾਂ, ਹੋਲੈਂਡ
ਹਾਲੈਂਡ ਆ, ਪਰ ਵੀਰਾਂ ਨੇ ਕਈਆਂ ਨੂੰ ਨਹੀਂ ਸਮਝ ਆਉਣਾ ਵੀ ਵਾਕਈ ਹਾਲੈਂਡ ਦਾ ਹੋਏਗਾ ਕਿ ਇਟਲੀ ਵਾਲਾ।
ਇਹ ਹੈਗਾ, ਹੋਲੈਂਡ ਪਰ ਇੰਡੀਅਨ ਹੋਲੈਂਡ ਹੈਗਾ, ਇਟਲੀ।
ਇਟਲੀ ਵਾਲਾ ਹੋਲੈਂਡ
ਉਹ ਮਜ਼ਾਕ ਨਾ ਸਮਝੋ, ਸੱਚੀ ਇਟਲੀ ਦਾ ਭਰਾਵਾ ਮੇਡ ਇਨ।
ਦਿਖਾਲ ਦੇ ਉਹਨੂੰ,
ਕੇਸ ਦੇ ਮਾਰਕਿਆਂ ਵਾਲਾ।
ਹਾਂ, ਇਹ ਕੱਲ ਕੇ ਪਰਸੋਂ ਗਿਆ ਨਹੀਂ ਇਟਲੀ,
ਦਿਖਾਲ ਦੇ ਇਟਲੀ ਵਾਲਾ ਸੱਚੀ ਉਹਦੇ
ਹਾਂ, ਉੱਥੋਂ ਲੈ ਕੇ ਆਇਆ, ਲੈ ਕੇ ਹੀ ਉੱਥੋਂ ਆਇਆ।
ਇਸੇ ਕੰਮ ਹੀ ਗਿਆ ਹਨਾ।
ਇੰਜਣ ਹੀ ਲੈਣ ਗਈ। ਆਹ ਤੇ ਲਿਖਿਆ made in itly, ਆਹ ਦੇ ਆਹ ਦੇ made in itly, ਆਹ ਦੇ ਇਹ ਆਹ ਦੇ ਆ ਰਿਹਾ made in made in Italy,
ਹਾਂ, ਇੰਜ ਆ ਰਿਹਾ, ਕਿੱਧਰ ਗਿਆ, ਕਿੱਧਰ ਗਿਆ? ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ। ਇੱਥੇ ਮਾੜੀ ਮਾਰ ਲਈ ਉਂਗਲ ਵਿਚਾਲੇ।
Gift ਕੀਤਾ ਇਟਲੀ ਵਾਲਿਆਂ ਨੇ।
Italy ਵਾਲਿਆਂ ਨੇ ਗਿਫਟ।
ਇਟਲੀ ਚੋਂ ਇੰਜਨ ਲੈਣ ਹੀ ਗਿਆ ਸੀ,
ਵਾਕਈ ਇੰਜਨ ਲੈਣੀ ਗਿਆ
ਮੈਸਤਰੀ ਆਹ ਆ ਪਲੇਟ ਮੋਰਲੀ ਪਈ, ਜਿਹੜੀ ਲੈਫਟ ਪੰਪ ਵਾਲੀ ਮੈਂ ਲਿਆਂਦੀ ਆ, ਆ ਮੋਰਲੀ ਪਲੇਟ ਆ, ਇਹਦੇ ਨਟ ਨੁੱਟ ਵੀ।
ਉਹਨਾਂ ਨੇ ਗਿਫਟ ਕੀਤਾ। ਲੈ ਫੜ।
ਟਾਇਰ ਪਾ ਦੇ ਇਹਨੂੰ ਨਵੇਂ ਹਨਾ।
ਹਾਂਜੀ,
ਬਸ ਜਿੱਦੇ ਇਹ ਤਾਂ ਨਾ ਉਹ ਮਾੜੀ ਕਿਸਮਤ ਨੂੰ, ਚਲੋ ਪਹਿਲਾਂ ਇੰਜਨ ਵਿਕ ਗਿਆ ਕਿ ਨਹੀਂ,
ਨਵੇਂ ਕਾਹਦੇ ਘਰ ਜਾਣੇ ਆ,
ਉਹ ਕਵਾੜ ਚ ਦੇਤਾ ਨੌ ਹਜ਼ਾਰ ਦਾ, ਨੌ ਹਜ਼ਾਰ ਸੱਤ ਸੌ ਛੇ ਸੌ ਦਾ, ਨੌ ਹਜ਼ਾਰ ਸੱਤ ਸੌ ਸੱਠਾਂ ਦਾ ਸੱਚ।
ਕਵਾੜ ਚ ਦਿੱਤਾ ਅੱਸੀ ਹਜ਼ਾਰ ਤੇ ਲਾ ਕੇ।
ਬਹੁਤ ਪੈਸੇ ਵੱਟ ਗਏ।
ਅੱਸੀ ਹਜ਼ਾਰ ਕਿਉਂ?
ਹਾਂ
ਲੱਖ ਜਦੋਂ ਲਾਇਆ, ਜਦੋਂ ਜਦੋਂ ਸੀਲ ਹੋਇਆ ਤੀਹ ਹਜ਼ਾਰ ਆਪਾਂ ਨੇ ਲਾਇਆ ਸੀ ਨਵੇਂ ਸ਼ਹਿਰ, ਲੱਖ ਆ ਗਏ ਤੇ ਲੱਖ ਦੇ ਏੜ ਗੇੜ ਚ ਪੈਂਹਠ ਪਚਾਸੀ ਹਜ਼ਾਰ ਚ ਤਾਂ ਹੁਣ ਲੱਗ ਗਿਆ ਸੀ।
ਹਾਂ ਹਾਂ ਹਾਂ,
ਕਰੈਂਕ ਨਵੀਂ ਪਾਈ ਸੀ ਨਾ।
ਬੱਲੇ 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 ਬੱਲੇ। ਉਹਨੇ ਦੀ ਕੁੱਤੀ ਨਹੀਂ ਜਿੰਨੇ ਦੇ ਮੰਡੇ ਖਾ ਗਈ
ਆਈਂ ਖਾ ਜਾਂਦੀ ਆ।
ਐਂ ਆ, ਤੁਹਾਨੂੰ ਪਤਾ ਹੀ ਆ ਫੇਰ ਯਾਰ।
ਹਨਾ। ਆਹ ਵਾਲਾ ਟਰੈਕਟਰ ਵੇਖ ਲਓ, ਇਹ ਕਰਮਾਂ ਵਾਲਾ ਝੋਟਾ ਨਾ ਹੁਣ ਨਹੀਂ ਇਹਨੂੰ ਕੁਛ ਹੁੰਦਾ, ਇਹ ਗੱਲ ਦੀ
ਐ ਇਹਨੇ ਨਹੀਂ ਖਾਦਾ, ਪਿਛਲੇ ਹਿੱਸੇ ਵਾਲੀ ਸ਼ਾਫਟ ਖਾ ਗਈ ਸਾਹਿਬ।
ਪਰ ਆ ਪਿੱਛੋਂ ਨਹੀਂ ਇਹਨੂੰ ਕੁਝ ਹੋਇਆ, ਇੰਜਣ ਤੋਂ ਹੀ ਮਾਰ ਖਾਂਦਾ ਇਹ।
ਪੱਕੀ ਆ। ਹੁਣ ਇੰਜਨ ਨੂੰ ਵੀ ਨਹੀਂ ਕੁਛ ਹੁੰਦਾ।
ਇਹ ਤਾਂ ਹੁਣ
ਬਟ ਹਾਲੈਂਡ ਤੋਂ ਉੱਤੇ ਕੀ ਆ?
ਖੂਹ
ਮੈਂ ਉਹੀ ਤਾਂ ਕਹਿਣਾ,
ਉਦੋਂ ਹੋ ਕੇ ਫੇਰ ਖੂਹ ਜਾਂ ਖੂਹ ਚ ਡਿੱਗ ਜਾਓ।
ਚਾਰ ਸਿਲੰਡਰ ਮੈਂ ਕਹਿੰਦਾ
ਆ ਚਾਰ ਸਿਲੰਡਰ ਆ, ਨਿੱਕਾ ਜਿਹਾ ਲੱਗਦਾ ਦੇਖਣ ਨੂੰ।
ਤੇ ਧੂ ਵੀ ਵਰਾ ਦੂ ਬੇਲੀਆ,
ਸੈਲਫ ਦੇਖ ਤਾਂ ਗੱਡੀ ਆ,
ਟਾਇਰਾਂ ਟੂਰਾਂ ਦੀ ਫਿਰਕੀ ਕਮਾ ਦੂ ਇਹ। ਇਹ ਵੀਰੇ ਕਿ ਇੰਜਨ ਤੇ ਤੇਰੇ ਹਿਸਾਬ ਨਾਲ ਟਰੈਕਟਰਾਂ 'ਚ ਆਉਂਦਾ ਹੋਊ ਕਿ ਹੋਰ ਕਿਤੇ?
ਸੈਲਫ ਦੇ।
ਮੇਰੇ ਹਿਸਾਬ ਨਾਲ ਤਾਂ ਵੀ ਟਰੈਕਟਰਾਂ 'ਚ ਆਉਂਦਾ, ਕਿਉਂਕਿ ਜਿਵੇਂ ਜਿਹੜਾ ਸੀ ਐਨ ਐਚ ਆਪਾਂ ਜਦੋਂ ਵੀ ਹੋਲੈਂਡ ਲੈਂਦੇ ਨਾ, ਉਹਦਾ ਮਤਲਬ ਹੁੰਦਾ C N H. C N H ਦਾ ਮਤਲਬ ਆ case new Holland, C N H.
ਅੱਛਾ,
ਇਹ ਕੇਸ ਦਾ ਇੰਜਣ ਆ। ਕੇਸ ਦੀਆਂ ਆਪਣੇ ਜੇਸੀਬੀਆਂ ਵੀ ਆਉਂਦੀਆਂ, ਕੇਸ ਦੇ ਬਾਹਰ ਟਰੈਕਟਰ ਵੀ ਆਉਂਦੇ, ਟਾਈ ਅਪ ਵੀ ਆ ਹੋਲੈਂਡ ਨਾਲ।
ਕੇਸ ਦਾ।
ਇਹ ਕਿਸੇ ਬਾਹਰਲੇ ਇੰਪੋਰਟ ਵਾਲੇ ਦਾ ਇੰਜਣ ਆ, ਹੈ ਚਾਰ ਸਿਲੰਡਰ ਹੀ
ਹੂੰ,
ਇਹਦਾ ਪੰਪ ਹੈਗਾ ਆ made in Brazil ਦਾ।
ਆ। ਹੂੰ, ਜਿਵੇਂ ਉਹ ਉਹ ਵੀਕੋ ਚ
ਪੰਪ।
ਹਾਂ ਹਾਂ ਦੇ
ਆਉਂਦਾ, ਇਹ ਵੀਕੋ ਨਹੀਂ ਹੈਗਾ।
ਹੂੰ,
ਇਹ ਮੇਰੇ ਖਿਆਲ ਚ ਐਫ ਪੀ ਟੀ ਇੰਜਣ ਆ।
ਇਹਦਾ ਪੰਪ, ਇਹਦਾ ਪੰਪ ਹੈਗਾ made in Brazil.
ਹੂੰ,
ਜਿੰਨੀ ਕੁ ਅਸੀਂ ਨੌਲੇਜ ਇਕੱਠੀ ਕੀਤੀ ਅਸੀਂ ਕਰ ਲਈ, ਬਾਕੀ ਜਿਹੜੇ ਜਿਹੜੇ ਵੀਰ ਨੂੰ ਕੋਈ ਜ਼ਿਆਦਾ ਨੌਲੇਜ ਆ ਇਹਦੇ ਬਾਰੇ ਦੱਸਿਓ ਜ਼ਰੂਰ।
ਹਾਂ, ਸਾਨੂੰ ਵੀ ਦੱਸ ਦਿਓ, ਜ਼ਰੂਰ ਦੱਸਿਓ ਸਾਨੂੰ।
ਹਾਂ, ਦੱਸਿਓ ਜ਼ਰੂਰ ਵੀ ਇਹ ਕਿਹੜਾ ਹੈ, ਕਿਹਦੇ ਚ ਆਉਂਦਾ, ਕੀ ਹਿਸਾਬ ਕਿਤਾਬ ਹੈ ਹਨਾ।
ਬਾਕੀ ਚੱਲੇ ਪਤਾ ਲੱਗੂ।
ਹੂੰ, ਇੰਨੇ ਦਾ ਕੁਛ ਨਹੀਂ ਹੁੰਦਾ।
ਹੂੰ,
ਆਹ ਨਵਾਂ ਹੀ ਆ
ਰੂਟਰ ਪੰਪ ਆ
ਰੂਟਰ ਪੰਪ ਸੱਚ, ਪੰਪ ਵੀ ਇਹਦਾ ਖੱਬੇ ਬੰਨੇ ਆ, ਉਦਾਂ ਸੱਜੇ ਬੰਨੇ ਆਉਂਦਾ, ਇਹਦਾ ਪੰਪ ਖੱਬੇ ਬੰਨੇ ਆ।
ਰੂਟਰ ਪੰਪ ਆ ਛੋਟੇ ਵੀਰ, ਇਹ ਵੀ ਹੂੰ ਇਹਦਾ ਦੂਜੇ ਪਾਸੇ ਆ ਗਿਆ।
ਹਾਂ, ਇਹਦੀ ਬੈਲਟ, ਇਹਦੇ ਬੈਲਟ ਆਉਂਦੀ ਦੂਜੀ ਜਿਹੜੀ ਗੱਡੀਆਂ ਵਾਲੀ ਕਿਹੜਾ ਤੋਂ
ਬਾਕੀ ਇਹਦੇ ਆਉਂਦੀ ਵੀ ਬੈਲਟ ਆ ਇੱਥੇ ਦੂਜੀ ਆ, ਗੱਡੀਆਂ ਵਾਲੀ ਕਹਿ ਸਕਦੇ।
ਗੱਡੀਆਂ ਵਾਲੀ, ਜਿਹੜੀ ਕੈਬਨ ਵਾਲੇ ਰੇਟਰ ਨੂੰ ਹੁੰਦੀ ਆ,
ਹੈ,
ਯਾਰ ਮਿਸਤਰੀ ਇਹ ਵਾਲੀ ਮਿਲ ਜਾ ਕਰੂਗੀ
ਕੈਬਨ ਵਾਲੇ ਰੇਟਰ ਨੂੰ ਹੁੰਦੀ ਜਿਹੜੀ
ਕੈਬਨ ਵਾਲੇ ਟਰੈਕਟਰ,
ਬੈਲਟ?
ਬਹੁਤ
ਉਹ ਗੱਡੀਆਂ ਵਾਲੀਆਂ ਹੀ ਆ,
ਮਿਲ ਜਾਣੀ।
ਆਮ ਹੀ ਆ।
ਮਿਲ ਜਾਂਦੀ ਹੈ, ਤਾਂ ਆਮ ਹੀ ਮਿਲ ਜਾਂਦੀ ਆ।
ਆਮ ਹੀ ਮਿਲ ਜਾਣੀ ਇਹ ਤਾਂ।
ਇਹਦਾ ਐਸਾ ਕੋਈ ਸਮਾਨ ਤੇਰੀ ਨਿਗਾਹ ਜਿਹੜਾ ਨਾ ਮਿਲਣ ਵਾਲਾ ਹੋਵੇ?
ਲੋੜ ਨਹੀਂ ਨਹੀਂ, ਸਭ ਕੁਝ ਮਿਲਦਾ ਹੌਲੈਂਡ ਦਾ ਚੀਜ਼ ਇੱਕ ਹੌਲੈਂਡ ਆ ਬਾਈ।
ਹੋਲੈਂਡ ਦਾ ਇੰਜਨ, ਹੋਲੈਂਡ ਦਾ ਸਮਾਨ ਬਣਾ ਯਾਰ, ਛਪੰਜਾ ਤੀਹ ਦਾ ਇੰਜਨ ਕਹਿ ਸਕਦੇ
ਇਹ ਸਮਾਨ ਆਉਣ
ਨਹੀਂ ਕੁਛ ਹੁੰਦਾ ਨਹੀਂ ਆ ਇੰਜਨ ਦਾ ਬਈ ਕੁਛ
ਇਹਨੂੰ ਆਪਾਂ,
ਕੋਈ ਨਹੀਂ ਹੋਣਾ ਇਹਨੂੰ,
ਨਹੀਂ, ਕੁਛ ਨਹੀਂ ਹੁੰਦਾ ਸਦਾ ਬਾਹਰ ਚੱਲਣ ਵਾਲਾ ਟਰੈਕਟਰ ਆ ਬਈ ਇਹਦਾ,
ਛਪੰਜਾ ਤੀਹ ਦਾ ਇੰਜਨ ਕਹਿ ਸਕਦੇ ਆਪਾਂ ਇਹਨੂੰ।
ਹਾਂ, ਛਪੰਜਾ ਤੀਹ ਵਾਲਾ।
ਇਹ ਤੇ ਆ,
ਇਹਦੇ ਨਾਲ ਧੱਕਾ ਕਰ ਸਕਦਾ ਉਹਨੇ ਜੋ ਮਰਜ਼ੀ ਕਰੇ।
ਕਿੰਨਾ ਮਰਜ਼ੀ ਦਾ ਕਰ ਸਕਦਾ। ਇਹਦਾ ਸਾਰੇ ਇਹਨੂੰ ਦੱਸੀ ਜਾਂਦੇ।
ਇਹਦੀ ਭੱਠੀ ਵੀ ਉਧਰ ਹੀ ਆ, ਤੇਰੀ ਸਾਲ ਵੀ ਉਧਰ ਹੀ ਆ, ਦੋਨੇ ਇੱਕੋ ਸਾਈਡ ਆ ਇਹਦੇ।
ਇਹਦਾ ਭੱਟ ਆ ਵੇਖ ਇੱਧਰ ਇੱਧਰ ਲਿਆ ਤੁਸੀਂ ਆਵੇ।
ਅੱਛਾ ਏਅਰ ਕਲੀਨਰ ਵੀ ਉਧਰ ਤੇ
ਆਹ ਦੇਖ
ਆਹ ਤੇ ਭੱਠੀ ਵੀ ਇਹਦੀ ਉਧਰ
ਮੈਂ ਲਾਓ ਨਾ ਤੁਸੀਂ, ਕੋਨੀ ਮਿੱਟੀ ਮੁੱਟੀ ਨਾ ਪਵੇ, ਮੈਨੂੰ ਤਾਂ ਡਰ ਹੀ ਲੱਗਦਾ ਭਰਾਵਾ।
ਅਸੀਂ ਮੈਂ ਚੋਂ ਲਿਆ
ਆ
ਆੜੇ ਗੁੜੇ ਕੱਢ ਕੇ। ਹਿੱਸਾ ਵੀ ਲਾਤਾ ਹੋਲੈਂਡ ਵਾਲਾ ਹੋਣਾ ਮੋਰੇ
ਫੀਡ ਪੰਪ ਵੀ ਕਿੰਨਾ ਸੋਹਣਾ ਲੱਗਾ।
ਮਾ ਬੱਲੇ ਬੱਲੇ, ਪਾਵਰ ਪਾਵਰ ਸਟੀਅਰਿੰਗ ਹੀ ਹੈ ਨਾ।
ਹਿੱਸਾ। ਹਾਂ ਹਾਂ, ਪਾਵਰ ਸਟੀਅਰਿੰਗ।
ਇਹਨੂੰ ਵੀ ਕੇਸ ਦਾ ਮਾਰਕਾ
ਹਾਂ, ਤੂੰ ਫੀਡ ਪੰਪ ਵੇਖੋ ਆਪਣੇ ਤੇ ਆਉਂਦਾ ਤੂੰ ਕਿੰਨਾ ਸੋਹਣਾ, ਬਹੁਤ ਜ਼ਿਆਦਾ
ਵੈਰੀ ਗੁੱਡ। ਪਹਿਲਾਂ ਲੰਬਾਈ ਘਟ ਜੂ ਹਨਾ,
ਲੰਬਾਈ ਤੇ ਘਟੂਗੀ ਹੁਣ, ਬਹੁਤ ਜ਼ਿਆਦਾ ਘਟ ਜਾਣੀ ਆ
ਕਰਦਾ।
ਇਹਦੇ ਨਾਲ ਘਟੂਗੀ ਕਿ ਨਹੀਂ?
ਮੈਂ ਫੁੱਟ ਦਾ ਫਰਕ ਪੈਣਾ ਯਾਰ।
ਹਾਂ ਪੈ ਜਾਣਾ।
ਯਾਰ। ਮੈਨੂੰ ਲੱਗਦਾ
ਪੈ ਜੂਗਾ।
ਉਹ ਸੰਨ ਵੀ ਸੀਗਾ ਨਾ ਉਹਦੇ ਚ, ਉਹਦੇ ਨਾਲੋਂ ਇੰਨਾ
ਹਾਂ
ਮੈਨੂੰ ਲੱਗਦਾ ਜਿੱਡਾ ਕੁ ਫੋੜ ਹੁੰਦਾ ਓਡਾ ਕੁ ਹੋ ਜਾਣਾ ਨੇ।
ਪਿੱਛੇ ਵੀ ਨਹੀਂ, ਉਰਦੂ ਥੋੜਾ ਵੱਡਾ ਰਹੂਗਾ।
ਦੋ ਮੈਸੀ ਦੋ ਸੌ ਚਾਲੀ ਜਿੰਨਾ ਹੋ ਜਾਊਗਾ।
ਓਹੋ, ਇਹ ਕਿੱਥੋਂ ਆ ਗਿਆ ਵਿੱਚ?
ਮੈਸੀ ਨਹੀਂ ਛੱਡਦਾ,
ਮੈਸੀ ਨਹੀਂ ਛੱਡਦਾ ਇਹ।
ਇਹ ਵੀਰ ਕੋਲੇ ਵਿਖਾਈ ਕਿੰਨੇ ਖੜੇ ਮੈਸੀ?
ਹਰ ਥਾਂ 'ਚ ਕਹਿੰਦਾ ਮੈਂ।
ਆ ਮੈਸੀ ਇੱਕ, ਦੋ, ਤਿੰਨ, ਚਾਰ।
ਇੱਕ ਦੋ ਤਿੰਨ ਚਾਰ, ਉਹ
ਉਹ ਪਿੱਛੇ ਪੰਜਵਾਂ ਵੀ ਖੜਾ ਹੋਵੇ, ਅੱਧਾ ਉਹ ਪਿੱਛੇ ਅੱਧਾ
ਓਏ ਉਹ ਚੱਲ ਗਿਆ, ਉਹ ਪੰਜ ਉਹ ਪਿੱਛੇ ਖੜਾ,
ਅੱਛਾ ਪੰਜ।
ਖੜਾ ਯਾਰ।
ਪੰਜ ਉਹ ਪਿੱਛੇ ਖੜਾ।
ਉਹ ਚੱਲ ਗਏ ਭਾਜੀ ਯਾਰ।
ਮੈਸੀ ਦਾ ਕੰਮ ਤਾਂ ਕੋਈ ਵੀ ਤੁਸੀਂ ਕਰਾਉਣਾ ਨਾ, ਇਹਦੀ ਸ਼ਕਲ ਸਿਆਣ ਲਓ। ਮੋਗੇ ਜ਼ਿਲ੍ਹੇ 'ਚ ਕਿਹੜਾ ਪਿੰਡ ਹੈ?
ਰਣੀਆਂ ਬਾਈ ਜੀ।
ਰਣੀਆਂ।
ਹਾਂਜੀ,
ਹੋ ਸਕਿਆ ਮੈਂ ਐਤਕੀ ਵੀਰ ਦਾ ਨੰਬਰ ਦਊਂ, ਪਹਿਲੀ ਵੀਡੀਓ 'ਚ ਮੈਂ ਦਿੱਤਾ ਨਹੀਂ।
ਬੋਲ ਹੀ ਦੇ
ਨੰਬਰ ਬੋਲੀ ਯਾਰ, ਬੋਲ ਹੀ ਦੇ।
ਪਚਾਸੀ ਪੰਜ ਅੱਸੀ ਜ਼ੀਰੋ ਅਠਾਈ ਤਰੇਹਠ, ਪੰਜ ਅੱਸੀ
ਹਾਂ ਪਚਾਸੀ।
ਵੱਡੇ ਦਾ ਕਿਸੇ ਨੇ ਉਹ ਚੀਜ਼ ਕਰਨੀ,
ਜ਼ੀਰੋ ਅਠਾਈ ਤਰੇਹਠ।
ਮੈਸੀ ਦਾ ਕੋਈ ਵੀ ਕੰਮ ਕਰਾਉਣਾ, ਬਾਕੀ ਕਰਦਾ ਤਾਂ ਸਾਰਿਆਂ ਦੇ ਹੋਵੇ, ਸਵਰਾਜ ਵੀ ਖੜਾ, ਆਪਣੇ ਵਾਲੇ ਦਾ ਕਰਨਾ, ਹਾਲੈਂਡ ਜੌਂਡੀਅਰ ਸਾਰੇ ਆਵੇ, ਜੌਂਡੀਅਰ ਦਾ ਸੱਚ ਇੰਜਨ ਕਰੀ ਜਾਂਦਾ,
ਬ੍ਰੇਕਾਂ ਉੱਤੋਂ ਕਰਨੀਆਂ। ਹਾਂ, ਉਹ ਜਿੱਦਾਂ ਜੌਂਡੀਅਰ ਦੇ ਨਹੀਂ ਹੁੰਦੇ, ਉਹ ਜਿੱਦਾਂ ਉਹਦੇ ਹੁੰਦੇ ਉਹਦੇ ਉੱਤੇ।
ਬ੍ਰੇਕ ਨਹੀਂ ਲੱਗਦੇ ਉਹਦੇ।
ਇਹਨੂੰ ਪਚੱਤਰ ਕਰਨਾ ਹਨਾ ਉਸਤਾਦ।
ਹਾਂਜੀ ਭਾਜੀ।
ਛੋਟੇ ਵੀਰ ਨਾਲ ਹੀ ਆ ਜੀ, ਉਹ ਤੈਨੂੰ ਜਗਰੂਪ ਤੇਰੇ ਮੈਕ ਲੱਗਾ।
ਹਾਂਜੀ,
ਓਏ ਹੋਏ ਹੋਏ ਹੋਏ,
ਇੱਧਰ ਗੱਲਾਂ ਕਰੀਏ ਨਾ, ਮੈਂ ਤਾਂ ਤੇਰੇ ਲੱਗਾ।
ਉਹ ਮਾਈਕ ਉਹਦੇ ਵੀ ਲੱਗਾ ਆ ਜਾ ਤੂੰ।
ਆ ਕੋਈ ਨਹੀਂ ਗੰਦ ਰੂਗੀ, ਕੰਮ ਕਰਦੇ ਪਏ ਤੇ ਹੁਣ ਕੰਮ 'ਚ ਗੰਦ ਹੀ ਹੋਣਾ।
ਆਹੋ ਇਹ ਆਪਣੀ ਇਹਨਾਂ ਨੇ ਗੱਲਾਂ ਸੁਣ ਲੈਣੀਆਂ ਚੁਗਲੀਆਂ।
ਇੱਕ ਮਿੰਟ ਆ ਗਏ ਤੇਰੇ ਕੋਲ। ਇਹ ਟਰੈਕਟਰ ਹੈ ਕਿਹੜਾ ਉਸਤਾਦ?
ਹਾਂ ਵੇ ਭੈਣ ਤੱਤਾ ਜਿਹਾ ਹੋ ਗਿਆ ਨਾ।
ਜਗਰੂਪ ਆ ਜੀ ਓਏ।
ਉਹ ਚਾਰ ਸਿਲੰਡਰ ਨਹੀਂ, ਤਿੰਨ ਸਿਲੰਡਰ।
ਨਹੀਂ ਨਹੀਂ ਤਿੰਨ ਪੰਜਾਹ ਪੰਜਾਹ ਡੀ ਨੂੰ ਲੱਗਾ, ਪਚੱਤਰ ਕਰਨ ਵੀਰ, ਇਹਨੂੰ ਬਣਾਉਣਾ ਪਚੱਤਰ।
ਇਹਦਾ ਬਦਲਦਾ ਬਲਾਕ ਕਹਿੰਦੇ ਬਲਾਕ ਬਦਲਣਾ,
ਨਹੀਂ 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 ਨਹੀਂ, ਉਹੀ ਉਹ ਚ ਸਲੀਪਾ ਆ ਗਿਆ ਜੀ, ਗੈਪ ਵਧਾਇਆ ਸੀ ਉਹ ਚੋਂ।
ਨਹੀਂ ਨਹੀਂ ਇਹਦੀ ਬਾਡੀ ਤਾਂ ਉਹੀ ਰਹਿੰਦੀ, ਅੰਦਰ ਜੋ ਮਰਜ਼ੀ ਕਰ ਲਓ ਨਾ।
ਹਾਂਜੀ ਬਟ ਹਾਂਜੀ, ਜੋ ਮਰਜ਼ੀ ਜੀ।
ਇਹਨੂੰ ਵੀ ਲਾਤੀ ਨਾ,
ਡਾਇਫਰਾਮ ਲਾਤੀ।
ਡਰਾਈਵਰ ਨੂੰ ਲੱਗ ਗਈ।
ਪਹਿਲਾਂ ਨਹੀਂ ਸੀ ਨਾ ਉਦੋਂ।
ਹਾਂਜੀ ਹਾਂਜੀ ਭਾਜੀ, ਹਾਂਜੀ ਟਰਬੋ ਲਵਾਈ ਬਾਈ ਇਹਨਾਂ ਨੇ ਇਹਨੇ।
ਇਹ ਕਿਸੇ ਵੀਰਾਂ ਦਾ ਕਹਿੰਦਾ ਹੈ ਵੀ, ਹਾਂ ਉਹ ਤਾਂ ਆਪਾਂ ਨੂੰ ਪਤਾ ਹੀ ਏ ਕੀ ਉਹਦਾ ਨਾਂ।
ਟਰਬੋ ਵਾਲੇ ਆ ਖੜੇ,
ਇਹ ਵੀਰ ਕਹਿੰਦਾ ਹੈ ਵੀ ਟੋਚਨਾ ਟਾਚਨਾ ਵਾਲਿਆਂ ਦਾ,
ਪਹਿਲਾਂ ਟੋਚਨਾ ਸੀ ਚੱਲਦਾ ਸੀ, ਹੁਣ ਆਪਦੇ ਖੇਤ ਨਹੀਂ, ਹੁਣ ਖੇਤੀਬਾੜੀ ਨੂੰ ਕਰਨਾ ਬਸ ਕਰਤਾ ਜੀ।
ਹੁਣ ਟਰਾਲੀ ਟਰੂਲੀ ਤੇ ਨਹੀਂ ਲਾਉਂਦੇ, ਬਾਈਆਂ ਦੇ ਅੰਦਰੋਂ ਕੀੜਾ ਨਹੀਂ ਜਾਂਦਾ ਹੋਣਾ।
ਉਹ ਕਿਉਂਕਿ ਇਹਨਾਂ ਨੇ ਉੱਥੇ ਜਾਣਾ ਦਰਿਆ ਦੇ ਕਿੱਥੇ ਆਪਣੇ ਬੰਨ ਤੇ ਜਾਣਾ ਇਹਨਾਂ ਨੇ ਹੁਣ ਜੀ।
ਅਸੀਂ ਵੀ ਜਾਣਾ ਬੰਨਦੇ ਯਾਰ,
ਆਹ ਸੇਵਾ ਲਈ ਇਹਨਾਂ ਨੂੰ ਤਿਆਰ ਕਰਾ ਲਿਆ ਜੀ ਯਾਰ।
ਅਸੀਂ ਵੀ ਬੰਨਣਾ, ਉਹਨੂੰ ਵੀ ਬੰਨਦੇ।
ਉਹਨੂੰ ਬੰਦ ਯਾਰ।
ਹੁਣ ਆਹ ਵੇਖੋ ਜੀ ਆਪਣੀ ਇੱਧਰ ਕੀਤਾ ਸਫਾਈ ਵੇਖੋ, ਚੈੱਕ ਕਰੋ ਜੀ।
ਵੈਰੀ ਗੁੱਡ। ਇਹ ਤਾਂ ਯਾਰ ਹਾਂ ਨਹੀਂ ਵੀਰ, ਨਹੀਂ ਆ ਤਾਂ ਵੀਰ ਗੱਲ।
ਕਿੱਥੇ ਗਿਆ? ਗੱਲ ਲੈ ਕੇ
ਸਫਾਈ ਚੈੱਕ ਕਰੋ ਵੀ ਆਪਣੇ
ਹੂੰ ਕੰਮ ਮਿਸਤਰੀ ਸਮਾਨ ਤਾਂ ਪੈ ਹੀ ਜਾਂਦਾ, ਮੁੱਲ ਤਾਂ ਸਫਾਈ ਦਾ ਨਾ, ਹਨਾ।
ਮੁੱਲ ਸਫਾਈ ਦਾ ਜੀ, ਚੱਲਣਾ ਸਫਾਈ ਨਹੀਂ ਆ ਜੀ।
ਹਾਂ ਵੈਰੀ
ਅਸੀਂ ਵੀ ਬਹੁਤ ਕੀਤੀ ਸੀ।
ਤੁਸੀਂ ਤਾਂ ਸਫਾਈ ਨਹੀਂ ਸਫਾਇਆ ਕੀਤਾ ਹੈਗਾ, ਸਫਾਈ ਨਹੀਂ ਕੀਤੀ ਤੁਸੀਂ, ਸਫਾਇਆ ਕੀਤਾ ਜਿਹਨੂੰ ਸਫਾਇਆ।
ਆਇਆ ਕੀਤਾ ਇਹ ਇਹ ਉਹਨਾਂ ਨੂੰ ਆ, ਜਿਵੇਂ ਨਹੀਂ ਕਹਿੰਦੇ ਹੁੰਦੇ ਬੱਕਰੇ ਨੂੰ ਸਾਫ਼ ਕਰਕੇ ਫਿਰ ਵੱਢਦੇ ਆ, ਇਹ ਉਹ ਕੰਮ ਆ।
ਹਾਂ
ਸਾਰਾ ਜੌਂਡੀ ਦਾ ਰੀਜਨ ਏਜੰਸੀ ਦਾ ਸਮਾਨ ਆਇਆ ਵੀ ਸਾਰਾ ਕੁਝ ਇਹਨਾਂ ਦਾ ਆਪਾਂ ਪਾਇਆ ਮਾਰਕਾ।
ਉਹ ਬੈਗ ਵਾਲਾ ਜਿਹੜਾ ਆਪਣਾ ਇੰਜਨ ਲੈ ਲੂਗਾ ਨਾ ਉਹ ਚਲਾਉਣ ਨੂੰ
ਇਹਦੀ ਇਹਦੀ ਦੇਸੀ ਸਮਾਨ ਚੱਲ ਜਾਂਦਾ ਕਿ
ਲਾਈਟ ਪੈਂਦੀ ਆ।
ਨਹੀਂ ਨਹੀਂ ਨਹੀਂ, ਜਮਾ ਹੀ ਨਹੀਂ ਬਾਈ ਇਹਦਾ ਤੇਲ ਹੀ ਨਹੀਂ ਦੇਸੀ ਚੱਲਦਾ ਇਹਦਾ ਤਾਂ ਬਾਈ।
ਵਧੀਆ ਰਹੂ ਅਗਲਾ।
ਨਹੀਂ ਚੱਲਦਾ?
ਉਹ ਵੀ ਮੇਰਾ ਮਗਰੈਲ ਬਾਲਟੀ ਮਾਰਕਾ ਲੱਗਾ, ਸਰਚ ਮਾਰ ਸਕਦੇ ਫੋਨ ਤੇ, ਉਹ ਵੀ ਨਿਕਲੋ ਮਾਰਕਾ ਜੌਂਡੀ ਦਾ ਸਾਰਾ ਰੈਂਗਲ ਦਾ ਤੇ ਸਲੀਬਾਂ
ਹੈਲੋ, ਹਾਂ,
ਆ ਲੱਗਾ ਤੇਰੇ ਮੈਕ, ਫੋਨ ਕੱਟ ਦੇ ਜਾਂ ਸਾਨੂੰ ਚੁੱਪ ਕਰਾ ਲਾ।
ਇੱਕ ਮਿੰਟ ਰੁਕੀ। ਹਾਂ ਹਾਂ,
ਸਲੀਬਾਂ ਤੋਂ ਲੈ ਕੇ ਸਾਰਾ ਕੁਝ ਕਰੋ ਵੀ ਸਲੀਬਾਂ ਦੇ ਜੀ, ਉਹ ਵੀ ਸਲੀਬਾਂ ਦੇ ਰੰਗ।
ਘਰੇ ਖੜਾ ਮੇਰੇ।
ਚੱਲਣ ਦੇ, ਚੱਲਣ ਦੇ, ਇਹਦੀਆਂ ਚੁਗਲੀਆਂ ਐ ਚੱਲਣ ਦੇ।
ਉਹਨੂੰ ਹੀ ਨਹੀਂ ਹੱਥ ਪੈਂਦਾ, ਹੱਥ ਹੀ ਨਹੀਂ ਪੈਂਦਾ ਫੋਨ ਨੂੰ।
ਹੈਂ,
ਗਰਮ ਆ।
ਜ਼ੋਰ ਦਾ ਹੀ ਮੈਂ ਹੁਣ ਕਰ।
ਉਹਨੂੰ ਤਾਈਆਂ ਦਾ ਉਹਦੇ ਚ ਫੜ ਕੇ ਰੱਖੀਦਾ, ਇਹਦਾ ਫਟਣ ਵਾਲਾ ਹੋ ਜਾਂਦਾ।
ਹੁਣ ਚਲਾਉਣਾ ਅੱਗੇ ਨਾਲੋਂ ਬਾਹਲਾ ਬਾਹਲਾ ਫਰਕ ਜੀ, ਬਲੋ ਨਹੀਂ ਛੱਡਦੇ ਟਰੈਕਟਰ ਦਾ।
ਇਹਨਾਂ ਦਾ ਆ ਮੈਸੀ ਸਾਰੇ ਦੇੜਿਆ ਪਿਆ।
ਇਹ ਵੀ ਬੜਾ ਇਹਨਾਂ ਦਾ
ਇਹ ਰਹਿੰਦੀ ਇਹ ਲਿਬੜਿਆ ਨਾ ਰਹਿਣ ਦੇ, ਲਿਬੜੇ ਨੂੰ ਲਿਬੜੇ ਤੋਂ ਨਾ ਡਰਿਆ ਕਰ।
ਇਹ ਬਹੁਤ ਟਾਈਮ ਦਾ ਧਰਿਆ
ਆ ਜਾ, ਆ ਮੈਂ ਕੱਟਣੇ ਨਹੀਂਗੇ।
ਇਹ ਬਹੁਤ।
ਮੇਰੀ ਗੱਲ ਸੁਣ,
ਹਜੇ ਆਪਣਾ ਚੈੱਕ ਫੋੜ ਹੋਰ ਆ, ਉਹਨੂੰ ਦੂਜੀਆਂ ਲਾਤੀਆਂ ਟੂਬਾਂ।
ਸਟਰਗਲ ਜਿਹਨੂੰ ਹੁੰਦੀ ਨਾ, ਸਟਰਗਲ ਲੁਕੋਈ ਦੀ ਨਹੀਂ ਹੁੰਦੀ।
ਆ ਵੀ ਇਹਦਾ ਬਾਹੋ ਕੋ ਕਰਨਾ ਇਹਦਾ ਉੱਥੋਂ ਆਇਆ ਫਿਰੋਜ਼ਪੁਰ ਤੋਂ, ਪਰਾਂ ਦਾ ਪਿੰਡ ਆ ਜੀ ਆਪਣਾ।
ਆਡੀ ਟਰਬ ਮੇਰੀ ਗੱਡੀ ਨੂੰ ਲੱਗੀ ਆ।
ਇਹ ਫਿਰੋਜ਼ਪੁਰ ਤੋਂ ਆਇਆ ਜੀ, ਇਹ ਫਿਰੋਜ਼ਪੁਰ ਤੋਂ,
ਇਹ ਫਿਰੋਜ਼ਪੁਰ ਤੋਂ ਆਇਆ।
ਇੱਕ ਇੰਜਣ ਵੀ ਦਿਖਾ।
ਫਿਰੋਜ਼ਪੁਰ ਤੋਂ ਪੱਚੀ
ਓਏ ਮੇਰੀ ਗੱਡੀ, ਮੇਰੀ ਗੱਡੀ ਨੂੰ ਲੱਗੀ ਆਡੀ
ਉਹ ਇੰਜਣ ਦਿਖਾ ਭਰਾਵਾ।
ਇਹ ਕਹਿੰਦਾ ਨਾ ਤੂੰ, ਇਹ ਬਹੁਤ ਛੋਟੀ ਟਰਬੋ ਆ, ਇਹਦਾ ਪ੍ਰੈਸ਼ਰ
ਟਰਬ।
ਬਈ। ਬੂਸਟ ਬਹੁਤ ਆ, ਪਚਾਨਵੇਂ
ਬਹੁਤ ਆ, ਆਏ
ਉਹ ਯਾਰ ਅੰਨੀ ਆ
ਸੌ ਆ ਜੀ।
ਪਾਉਂਦਾ ਪੈਪ ਐ।
ਆਪਣੀ ਗੱਡੀ ਨੂੰ ਲੱਗੀ ਆਡੀ।
ਕਿਹੜਾ ਚੀਜ਼ ਮੈਸੀ ਆਣਾ ਬਾਈ, ਮੈਸੀ ਦਾ ਨਾਂ ਵੀ ਬਣਿਆ, ਨਾਂ ਵੀ ਬਣਨਾ।
ਨਹੀਂ ਜਗਰੂਪ, ਇਹ ਗੱਲ ਪਤਾ ਨਹੀਂ ਕੀ ਚੱਕਰ ਹੈ, ਕਹਿੰਦੇ ਹੀ ਆ ਵੀ ਜਿੰਨੀ ਛੋਟੀ ਟਰਬੋ ਨਾ ਉਹ ਉਹਨਾਂ ਹੀ ਕਹਿੰਦੇ ਬੂਸਟ ਮਤਲਬ ਸਲੋ ਰੇਸ ਤੇ ਤੇ ਜ਼ਿਆਦਾ ਹੁੰਦਾ।
ਹਾਂ, ਬੋਲਟ ਵਾਲੀ ਲਾਉਣੀ ਰੇਡੀ ਆਉਂਦੀ ਨਹੀਂ ਆਪਾਂ ਨੂੰ।
ਉਹ ਨਹੀਂ ਆ ਫਿਰ ਤੂੰ ਤਾਂ ਮਜ਼ਾਕ ਕਰਦਾ
ਨਹੀਂ ਭਾਜੀ, ਨਹੀਂ ਭਾਜੀ,
ਬਾਹਰ ਉਹ ਇੰਜਣ ਰੱਖਣਾ ਦਿਖਾ, ਉਧਰ ਪਿਆ ਤੇਰਾ।
ਯਾਰ।
ਉਹ ਜਾ ਇੰਜਣ ਅੱਡਾ ਕਿ ਇੰਜਣ ਆ ਮੈਸੀ ਦਾ ਉਧਰ
ਕਿਹੜਾ
ਉਹ ਪਿਆ ਵੇਖਿਓ, ਮੈਂ ਉਵੇਂ ਵੇਖ।
ਕੱਢਿਆ ਨਿੱਕਾ ਜਿਹਾ, ਦੇਖੀ ਅੱਡਾ ਮਰੂਤੀ ਦਾ ਇੰਜਣ ਜਿੱਦਾਂ ਹੁੰਦਾ।
ਆ ਵੀ ਬਾਈ ਪਚਾਨਵੇਂ ਸੌ ਆ, ਆ ਵੀ ਫਿਰੋਜ਼ਪੁਰ ਏਰੀਏ ਦਾ, ਆ ਵੀ ਫਿਰੋਜ਼ਪੁਰ ਏਰੀਏ ਦਾ।
ਦਿਖਾਈ ਆਈ ਫਿਰੋਜ਼ਪੁਰੋਂ ਆਇਆ।
ਉਹ ਮਖੂ ਤੋਂ ਆ ਜੀ, ਉਹ ਮੁੱਦਕੀ ਤੋਂ ਆ, ਪਰਲੇ ਪਾਸੇ ਖੜਾ ਜੀ।
ਗੋਗੀ ਭਾਈ, ਆਹ ਦਿਖਾ ਇੰਜਣ ਆ ਵੇ।
ਇੱਕ ਸੁਖਣੇ ਤੋਂ ਆ ਰਿਹਾ ਜੀ ਆਪਣੇ ਮੁਕਤਸਰ ਏਰੀਏ ਤੋਂ ਪਚਾਨਵੇਂ ਸੌ, ਉਹ ਵੀ
ਖੜ ਜਾ, ਇੰਜਣ ਦਿਖਾ ਦਈਏ ਕਿਹੜਾ ਮੁੰਡੇ ਦੀ
ਆਹੋ
ਭਾਈ ਉਹਨਾਂ ਦੇ
ਭੋਰਾ ਹੈਗਾ ਵੇਖ ਉਧਰ।
ਜ਼ਿਆਦਾ ਡਿਮਾਂਡ ਆ।
ਉਹ ਦੇਖੀ ਜਿੱਡਾ ਮਰੂਤੀ ਦਾ ਇੰਜਣ ਆ, ਸਵਿਫਟ ਵਰਗਾ ਇੰਜਣ ਆ ਨਿੱਕਾ ਜਿਹਾ, ਮੈਸੀ ਦਾ ਇੰਜਣ ਆ।
ਹਾਂ, ਆਹ ਇੰਜਣ ਆ ਇਹ, ਆਹ ਪਿਸਟਨ ਚ ਪਿਸਟਨ ਤਾਂ
ਮੈਸੀ ਦਾ ਜੀ। ਹਾਂਜੀ,
ਯਾਰ ਇਹ ਜ਼ੋਰ ਕਿਵੇਂ ਲਾਈ ਜਾਂਦਾ ਭੜੀ ਹੁਣ?
ਬਹੁਤ ਵੱਡਾ। ਉਹ ਰਾਡ ਕਨੈਕਟਿੰਗ ਰਾਡ ਕਿੰਨੀ ਲੰਮੀ ਇਹਦੀ, ਸਟ੍ਰੋਕ ਕਿੰਨੀ ਆ?
ਉਹ ਬੋਲ ਸਟਾਕ ਕਰਕੇ ਹੀ ਆ।
ਸਟ੍ਰੋਕ ਬਹੁਤ ਵੱਡੀ ਆ।
ਬਹੁਤ ਬੜੀ ਸਟਾਕ
ਹੂੰ
ਅੱਛਾ, ਉਹ ਜੌਂਡੀ ਦੀ ਸਟ੍ਰੋਕ ਬਹੁਤ
ਭਰਾਵਾ ਮੈਸੀ ਵਾਲਿਆਂ ਨੇ ਕਹਿਣਾ ਖਰੇ ਸਾਨੂੰ ਭੰਡਦੇ, ਭਰਾਵਾ ਭੰਡਦੇ ਨਹੀਂ, ਮਜ਼ਾਕ ਕਰਦੇ ਆ।
ਉਹਨੇ ਨੇ ਭੰਡਦੇ ਨਹੀਂ, ਅਸੀਂ ਇਹ ਗੱਲ ਕਰਦੇ ਵੀ ਜ਼ੋਰ ਕਿਹਦੇ ਸਿਰ ਤੇ ਲਾਉਂਦਾ? ਬੋਲ ਸਟੋਕ ਦੇ ਸਿਰ ਤੇ।
ਆਹ ਦੇਖ ਨੜ ਕਿੱਦਾਂ ਸੱਟਿਆ ਹੈ ਕਮਲੇ।
ਇੱਥੇ ਹੀ ਪਿਆ ਨਾ।
ਇੱਥੇ ਕੰਮ ਇਹਦਾ ਚੱਲੀਏ। ਓਏ ਇਹਦਾ ਇਹਦਾ ਉਸਤਾਦ ਕੀ ਕਰਨਾ
ਇਹਦਾ ਜੀ ਗੇਅਰ ਦਾ ਸਾਰਾ ਕਲੱਚ ਜੀ,
ਇਹਦਾ? ਗੇਅਰ ਨਹੀਂ, ਗੇਅਰ ਤੇ ਕਲੱਚ।
ਗੇਅਰ ਤੇ ਕਲੱਚ ਜੀ, ਤੇ ਮਗਲਾ ਤੇਲ ਚੇਂਜ ਕਰਨਾ, ਇੱਕ ਲੈਫਟ ਪੰਪ ਦਾ ਕਰ ਰਹੇ।
ਇਹ
ਸਮਾਨ ਆ ਗਿਆ, ਕੱਲ ਨੂੰ ਆ ਜਾਊਗਾ ਜੀ। ਇਹਦਾ ਸਮਾਨ ਮੰਗਾਇਆ ਸੀ
ਇਹ ਇਹ ਸਮਾਨ ਸਾਰਾ ਮੈਸੀ ਦਾ ਓਰੀਜਨਲ ਹੀ ਪਾਉਣਾ, ਦੂਜਾ ਤਾਂ ਨਹੀਂ?
ਸਾਰਾ, ਰੀਅਲ ਸਮਾਨ ਪਾਉਣਾ ਜੀ ਆਪਾਂ ਸਾਰਾ ਰੀਅਲ। ਨਾ ਨਾ ਵੀਰੇ, ਰੀਜਨਲ ਸਮਾਨ ਤੇ ਚੱਲਦਾ, ਚੱਲ ਸਮਾਨ ਹੀ ਨਹੀਂ ਮਿਲਦਾ ਹੋਰ ਪਾਸੇ ਦਾ, ਰੀਜਨਲ ਸਮਾਨ ਨਹੀਂ ਚੱਲਦਾ ਨਾ ਕੋਈ ਜਗ੍ਹਾ ਕੋਈ ਜੁਗਾੜਬਾਜੀ ਨਹੀਂ ਮੈਸੀ ਚ ਬਈ।
ਜੇ ਹੂੰ
ਸਹੀ ਢੰਗ ਦਾ ਸਮਾਨ ਪਾਓ, ਸਦਾ ਬਾਹਰ ਚੱਲੂ ਟਰੈਕਟਰ, ਖੜਨ ਵਾਲਾ ਚ ਨਹੀਂ ਬਈ।
ਮੈਸੀ ਇੱਕ ਇਹ ਜਿਹੀ ਚੀਜ਼ ਆ, ਵਧੀਆ ਸਮਾਨ, ਇੱਕ ਨੰਬਰ ਹੋਵੇ ਕੰਮ, ਬਹੁਤ ਵਧੀਆ ਟਰੈਕਟਰ ਆ। ਹੁਣ ਕਈਆਂ ਦੇ
ਮੈਸੀ ਦੀ ਗੱਲ ਸ਼ੁਰੂ ਕਰਕੇ ਨਾ ਕਿ ਭਾਵੇਂ ਤਿੰਨ ਘੰਟੇ ਤੋਂ ਬੁਲਾ ਲਓ, ਮੈਸੀ
ਕਾਲੇ ਬਹੁਤ ਹੁੰਦੇ ਨੇ, ਖੜ ਜਾ ਖੜ ਜਾ।
ਹੁਣ ਨਹੀਂ, ਕਈ ਕਹਿ ਦਿੰਦੇ ਯਾਰ ਮੈਸੀ ਤੁਸੀਂ ਆਮ ਹੀ ਵੇਖਿਆ ਯਾਰ।
ਦੀ ਗੱਲ ਸ਼ੁਰੂ ਕਰਕੇ ਨਾ।
ਅਸੀਂ ਕਹਿ ਦਿੰਨੇ ਆਪ।
ਨਹੀਂ ਨਹੀਂ, ਐ ਨਹੀਂ ਭਾਜੀ, ਚਲੋ ਹਰ ਇੱਕ ਦੀ ਮਨਪਸੰਦ ਹੁੰਦੀ ਆ ਬਈ,
ਉਹ ਸਾਲੇ
ਹੂੰ
ਨਹੀਂ, ਮਾੜਾ ਨਹੀਂ ਕਹਿੰਦੇ ਹੈਗੇ, ਮਾੜਾ ਨਹੀਂ ਮਾੜਾ।
ਬਿਗਨ ਰਹਿ ਗਿਆ ਕਲੋਜ਼ ਕਰਦਾ, ਕਲੋਜ਼ ਕਰਦਾ ਬਿਗਨ ਰਹਿ
ਹਰ ਇੱਕ ਟਰੈਕਟਰ ਦੀ ਮੈਂ
ਓਹੋ,
ਗਿਆ, ਪਰਛਾਵਾਂ ਪਊ।
ਦੱਸਾਂ
ਪੈਰ ਦੇ ਕੇ ਆਉਣਾ ਇਹ।
ਪਰ ਦਿਨ ਪਰੇ ਕਰ ਲੋ ਕਲੋਜ਼ ਕਰਦੇ ਨੂੰ।
ਮਨਪਸੰਦੀ ਹੁੰਦੀ ਆ, ਪਰ ਮੈਸੀ ਦਾ ਵਧੀਆ ਚੀਜ਼ ਆ। ਹੁਣ ਜੌਂਡੀਅਰ ਵੀ ਖੜਾ ਵਾ, ਸਾਰੇ ਟਰੈਕਟਰ ਦਾ ਕੰਮ ਕਰ, ਪਰ ਮੈਸੀ ਦੀ ਤੁਹਾਨੂੰ ਪਤਾ ਹੀ ਆ, ਕਈ ਕਹਿੰਦੇ ਮੈਸੀ
ਉਹ ਤੂੰ ਇੰਜਣ ਕੋਲ ਛੱਡ ਦੇਣ ਲੱਗਾ।
ਮੈਸੀ ਕੋਲ ਛੱਡ ਦੇ
ਨਾ ਲਓ, ਵਧੀਆ ਨਹੀਂ ਕਹਿੰਦੇ, ਕਿਹੜੀ ਚੀਜ਼ ਮਨਪਸੰਦ ਆ ਉਹ ਲੈਣੀ ਜ਼ਰੂਰ
ਹੂੰ
ਉਹ ਬਈ ਇਹ ਵੇ ਮੇਨ ਗੱਲ ਆ ਨਾ, ਜਦੋਂ ਇੰਨੇ ਸਾਲ ਮੈਸੀ 'ਚ ਰਿਹਾ ਹੋਵੇ ਬੰਦੇ ਨੂੰ ਚੀਜ਼
ਚਾਹੀਦੀ ਹੈ।
ਯਾਰ।
ਹਾਂ,
ਮਿਸਤਰੀ ਨੇ ਆਪ ਕਾਹਤੋਂ ਅੱਠ ਸੌ ਪਚਵੰਜਾ ਰੱਖਿਆ ਐ
ਆ ਚੰਗੀ ਲੱਗਣ ਲੱਗ ਜਾਂਦੀ ਆ।
ਮੇਨ ਮੋਢੇ ਦਾ
ਦੱਸੋ?
ਆਪਦੇ
ਹੁਣ ਕੱਲ
ਮੈਸੀ ਆ।
ਆਪਦੇ ਕੋਲੇ ਮੈਸੀ ਹੈ ਨਹੀਂ, ਆਪਦੇ ਕੋਲ ਸਵਰਾਜ ਆ।
ਭਾਜੀ, ਹੁਣ ਭਾਜੀ ਉਹਨਾਂ ਨੇ ਵੀਡੀਓ ਵੇਖੀ, ਉਹ ਬੰਦਿਆਂ ਨੇ ਸੁਖਣੇ ਤੇ ਮੁਕਤਸਰ ਕੋਲ ਗਿੱਦੜ ਵਾ ਸੁਖਣਾ ਪਿੰਡ ਆਈ, ਉਹ ਕਹਿੰਦੇ ਬਾਈ ਹੁਣੇ ਗੈਲਰੀ ਆਉਂਦੀ ਵੀਡੀਓ ਵੇਖਦੇ ਨੇ ਰੋਜ਼ ਅਸੀਂ, ਤੁਹਾਡੀ ਬਾਈ ਉਹਨਾਂ ਦੀ ਵੀਡੀਓ ਪਾਈ ਸੀ ਮੈਸੀ ਵਾਲੇ ਬੰਦੇ ਦੀ।
ਹੂੰ
ਬਾਈ ਉਹਨੇ ਆਪਣੀ ਵੀਡੀਓ ਪਾ ਕੇ ਕਹਿੰਦਾ ਸਾਨੂੰ ਮਿਸਤਰੀ ਪਤਾ ਲੱਗਾ, ਅਸੀਂ ਰਣੀਆਂ ਸਰਚ ਕਰਦੇ ਸੀ, ਉਹ ਹਰਿਆਣੇ 'ਚ ਨਿਕਲ ਆਉਂਦਾ ਸੀ।
ਹੂੰ
ਵਧੀਆ ਬੋਲਣ ਨੂੰ
ਕਹਿੰਦਾ ਅਸੀਂ ਸਰਚ ਕਰਦੇ ਸੀ, ਕਹਿੰਦਾ ਸਾਡਾ ਜਦੋਂ ਅਚਾਨਕ ਇਹਦਾ ਪਤਾ ਲੱਗਾ, ਮੈਂ ਕਿਹਾ ਵੀ ਅਸੀਂ ਮੋਗੇ ਤੋਂ ਰਹਿੰਦੇ ਆ ਪਿੰਡ, ਕਹਿੰਦਾ ਸ਼ੁਕਰ ਆ, ਕਹਿੰਦਾ ਪਚਾਨਵੇਂ ਸੌ ਤੇ ਦੋ ਸੌ ਇਕਤਾਲੀ ਲੀਟਰ ਅਸੀਂ ਵੇਚਣੇ ਵਿਕਾਊ ਕੀਤੇ ਆ,
ਪਿੱਛੇ ਹੋ ਜਾ ਛਾਵੇਂ, ਛਾਵੇਂ ਹੋ ਜਾ ਇੱਥੇ।
ਹੂੰ
ਸਾਨੂੰ ਟਰੈਕਟਰ ਮਤਲਬ ਸਮਾਨ ਜਾਂ ਕੰਮ ਵੱਲੋਂ ਨਹੀਂ ਚੰਗਾ ਮਿਲ ਰਿਹਾ।
ਹੂੰ
ਕੋਈ ਸਾਨੂੰ ਕਹਿੰਦਾ ਵੀ ਕੰਮ ਇਹਦਾ ਐਂ ਨਹੀਂ ਹੁੰਦਾ, ਇਹ ਜ਼ੋਰ ਨਹੀਂ ਲਾਉਣਾ, ਇਹਦੇ ਐਂ ਆ ਕੰਮ, ਕਹਿੰਦੀ ਆ ਵੀ ਐਂ ਚਰਦਾ ਹੁੰਦਾ, ਪਰ ਆਪਣਾ ਨਹੀਂ।
ਗੋਰੇ ਆਪਾਂ ਮੋਗੇ ਨੂੰ ਜਾਣਾ, ਉਹ ਇਹਦਾ ਕੰਮ ਕਰਾ ਕੇ ਲੈ ਕੇ ਆਉਣਾ।
ਮੈਂ ਕਿਹਾ ਵੀ ਕੋਈ ਚੱਕਰ ਨਹੀਂ, ਆਪਾਂ ਬੈਠੇ ਆ,
ਕੀ ਗੱਲ ਆ, ਮੈਂ
ਤੂੰ ਕੀ ਕਰਨਾ ਹੁਣ?
ਟਰੈਕਟਰ ਦੀ ਖਚਾਈ
ਨਹੀਂ
ਸ਼ੋਰੂਮ ਜਾ ਕੇ ਆਉਣਾ, ਆਧਾਰ ਕਾਰਡ
ਕਰਕੇ ਦਊਂਗਾ,
ਹੂੰ
ਕਰਾ ਕੇ ਲਿਆਉਣਾ
ਗੇਅਰ ਨਿਕਲਦਾ ਕਹਿੰਦਾ ਇੰਨੇ ਵਾਰੀ ਖਿਲਾਰਿਆ, ਮੈਂ ਕਿਹਾ ਆਪਾਂ ਬੈਠੇ ਆ, ਗੇਅਰ ਨਹੀਂ ਨਿਕਲਦਾ,
ਉਹਦਾ ਦਸ ਵੀ
ਹੂੰ
ਖਚਾਈ ਫੁੱਲ ਕਰੂਗਾ, ਭਲਾ ਚਾਰ ਦਿਨ ਚਲਾ ਲਓ, ਪੰਜ ਦਿਨ ਮਹੀਨਾ ਚਲਾ ਲਓ, ਉਦੋਂ ਪੈਸੇ ਪਾ
ਸਰਟੀਫਿਕੇਟ ਜਾਣੀ ਯਾਰ। ਬੰਦਾ ਤੂੰ ਕਿਹਦੇ ਨਾਲ
ਕਰਨ ਨੂੰ ਲਾ ਦਾ ਹੁਣ।
ਮੈਸੀ ਵਾਲੇ ਨਾ ਐਤਕੀ ਮੈਂ ਨੰਬਰ ਪਾਉਂਗਾ ਵੀਰ ਦਾ, ਐ ਨਾ ਕਹੇ ਪੀਲੀ ਰਹਿ।
ਚੱਲ ਬਾਕੀ ਆਪਾਂ ਚੱਲਦੇ, ਦੂਜਾ ਟਰੈਕਟਰ ਦਿਖਾਉਂਦੇ ਆਪਣਾ ਉੱਥੇ ਖੜਾ।
ਚੱਲੀਏ ਆਪਾਂ। ਹਾਂ, ਉਹਦੇ ਉਹਦੇ ਕਰਦੇ ਹਾਂ।
ਆਹ ਰਖਾ ਲਈਏ ਗੱਡੀ 'ਚ, ਆਹ ਰੱਖ ਦੇ ਗੱਡੀ 'ਚ ਯਾਰ, ਆਹ ਰੱਖ ਦੇ।
ਕੀ ਰੱਖਣਾ ਹੁਣ ਅੱਜ? ਇਹ ਰੱਖ ਕੀ ਕਰਨਾ ਹੈ?
ਪਾਓ ਥੱਲੇ ਪੱਤੀ ਲਵਾ ਕੇ ਲੈ ਕੇ ਆਉਣੀ, ਸਟੀਅਰਿੰਗ ਦੂਜਾ ਨੀ ਲਾਉਣਾ, ਪਾਵਰ ਜੈਕ ਇੱਥੇ ਪੱਤੀ ਲਾਉਣੀ ਆ।
ਤੂੰ ਘਰੇ ਵੈਲਡਿੰਗ ਕਰਕੇ ਲਾ ਲਓ ਯਾਰ।
ਆਂਦਾ ਬਾਈ ਬਾਈ ਦਾ ਟਰੈਕਟਰ ਵੀ ਖੜਾ ਨੌ ਸੌ ਸੱਠ ਚ।
ਘਰੇ ਕਿੱਥੇ ਲੱਗਣੀ ਆ?
ਆਹੋ ਚਲੋ,
ਆ। ਮੈਂ ਆ ਕਮੈਂਟ ਦੇਖੀ, ਮੈਂ ਮੈਸੀ ਦਾ ਬਹੁਤ ਤਕੜਾ ਫੈਨ ਆ ਨਾ, ਮੈਸੀ ਨਾਲ ਗੱਲਾਂ ਕਰਦਾ।
ਉਹ ਤੇਰੀ ਆਵਾਜ਼ ਨਹੀਂ ਆਉਣੀ। ਹਾਂ,
ਆਪਦੇ ਕੋਲ ਕਿਹੜਾ ਟਰੈਕਟਰ ਆ?
ਅੱਠ ਸੌ ਪਚਵੰਜਾ।
ਅੱਛਾ, ਹੈਂ
ਤੂੰ ਬਾਈ ਤੂੰ ਮੈਸੀ ਨਹੀਂ ਲਿਆ,
ਹਾਂ ਗੱਲ ਇੱਥੇ ਆਉਂਦੀ, ਤੂੰ ਆਪ ਆਪ ਕਿਉਂ ਨਹੀਂ ਮੈਸੀ ਲਿਆ?
ਤੂੰ ਮੈਸੀ ਨਹੀਂ ਲਿਆ।
ਨਹੀਂ ਠੀਕ ਆ, ਆਪਣੇ ਲਈ ਨਾ ਬਹੁਤ ਆ।
ਨਹੀਂ ਨਹੀਂ ਨਹੀਂ, ਮੈਸੀ ਮੈਸੀ ਲੈ
ਨਹੀਂ, ਮੈਸੀ ਇੰਨੇ ਚ ਮੈਸੀ ਕਿਹੜਾ ਆਉਂਦਾ ਨਹੀਂ, ਮੈਸੀ ਛੋਟਾ ਆ ਜਾਣਾ ਸੀ, ਆ ਜਾਣਾ ਸੀਗਾ।
ਆ ਜਾਣਾ ਸੀ ਇਹਨੇ ਤੇ ਵਧੀਆ ਆਉਣਾ ਸੀ।
ਇਹਨੂੰ ਇਹ ਦੀ ਪ੍ਰੋਬਲਮ ਜੋ ਨਹੀਂ ਲਾ ਰਿਹਾ ਟਰੈਕਟਰ।
ਨਹੀਂ ਨਹੀਂ ਤੂੰ ਉੱਤੇ ਆ, ਤੂੰ ਮੈਸੀ ਕਿਉਂ ਨਹੀਂ ਲਿਆ?
ਹੁਣ ਗੱਲ ਤੇ ਨਹੀਂ ਆਉਣਾ।
ਬਾਈ ਆਪਾਂ ਤਾਂ ਸੱਚੀ ਦੱਸਾਂ ਨਹੀਂ ਦੱਸਦਾ ਵੀਰੇ, ਮੈਂ ਮੈਸੀ ਲੈਣਾ ਸੀ, ਏਜੰਸੀ ਰਿਹਾ ਸਦਾ, ਆਪਾਂ ਨੇ ਲੰਮਾ ਸਮਾਂ ਲਾਇਆ।
ਨਹੀਂ ਤੂੰ ਮੈਸੀ ਕਿਉਂ ਨਹੀਂ ਲਿਆ?
ਮੇਰਾ ਸੌਦਾ ਹੁੰਦਾ ਸੀ, ਗੋਰੇ ਨੂੰ ਪੁੱਛ ਕੇ ਵੇਖੋ, ਆਪਣਾ ਛੇ ਛੇ ਤੀਹ ਆਪਣਾ ਬਵੰਜਾ, ਮੈਂ ਬਵੰਜਾ ਪੰਤਾਲੀ ਲੈਣਾ ਸੀ, ਉਹ ਕਹਿੰਦਾ ਛੇ ਤੀਹ ਤੋਂ ਘੱਟ ਦੇਣਾ ਨਹੀਂ। ਮੈਂ ਲਗਾਤਾਰ ਸਮਾਂ ਉੱਥੇ ਕੰਮ ਕੀਤਾ, ਵੀਹ ਹਜ਼ਾਰ ਰੁਪਇਆ ਕਢਾਉਂਦੇ ਸੀ, ਉਹ ਚ ਗੁੱਸੇ 'ਚ ਹੀ ਮੈਂ ਜਾ ਕੇ ਸਵਰਾਜ ਲੈ ਕੇ ਆਂਦਾ।
ਚੱਲ ਏਦਾਂ ਕਰ, ਮੇਰੀ ਗੱਲ ਸੁਣ, ਫਰਾਈ ਵੀਲ ਚੱਕ ਕੇ ਲਿਆ ਦੇ, ਗੱਡੀ 'ਚ ਰੱਖ ਦੇ, ਆ ਜਾ ਫਰਾਈ ਵੀਲ ਚੱਕ ਲਿਆ।
ਗੁੱਸੇ 'ਚ ਕੰਮ ਗਲਤ ਕਰਤਾ ਹੈ। ਚੱਲ ਇੱਥੋਂ ਲੈ ਲਈਏ। ਆ ਗਿਆ ਵੀਰ, ਮਗਰੋਂ ਵੇਖਣ ਨੂੰ ਬਾਹਲਾ ਤਕੜਾ ਜਿਹਾ ਨਹੀਂ ਹੋ ਗਿਆ।
ਫੇਰ ਇਹ ਪੱਤੀ
ਕੀ ਹਾਲ ਆ ਵੀਰ? ਇਹ ਵੀਰ ਨੇ ਕਿਹਾ ਸੀਗਾ ਆਪਾਂ ਨੂੰ ਪਹਿਲੀ ਵੀਡੀਓ 'ਚ ਵੀ ਮੈਂ ਸਾਰਾ ਕੁਝ ਕਰ ਦਿੰਦਾ, ਤੇ ਕਰ ਵੀ ਦਿੰਦਾ ਭਾਊ। ਇਹ ਜਾਇਜ਼ ਹੀ ਮਿਲ ਗਿਆ ਹਿੱਸਾ ਕਿਵੇਂ?
ਸਾਲਾ ਬੜਾ ਜਿਹਾ ਮਿਲਿਆ, ਬੜਾ ਜਿਹਾ।
ਬਾਹਲਾ ਜਾਇਜ਼ ਮਿਲ ਗਿਆ ਬਾਹਲਾ।
ਉਹਦੇ ਉਹਨੂੰ ਪਤਾ ਇਹਦਾ।
ਉਹ ਪਤਾ ਨਾ ਉਹਨੇ ਮੇਰੇ ਤੋਂ ਭੱਜਣਾ। ਹਾਂ, ਉਹਨੇ ਮੈਨੂੰ ਵੇਖ ਕੇ ਭੱਜਣਾ। ਓਏ ਮੈਂ ਲਾਈ ਪੁੱਠੇ ਦਿੱਤੇ।
ਚੱਲ ਕੋਈ ਨਹੀਂ, ਮਰਵਾ
ਨਹੀਂ ਤੈਨੂੰ ਵੇਖ ਕੇ ਆਏ ਵੀਰ।
ਤੈਨੂੰ ਵੇਖ ਕੇ ਇਹ ਇਹਦੇ ਕੋਲ ਆਇਆ।
ਨਹੀਂ ਘਾਬਰ ਗਏ ਭੈਣ ਦੇ ਵੀਰ।
ਸਤਿ ਸ਼੍ਰੀ ਅਕਾਲ ਬੱਤੂ। ਇਹ ਇੱਥੋਂ ਆਪਣੇ ਲੋਕਲ ਹੀ ਮਿਲਿਆ, ਕਿੱਥੋਂ ਮਿਲਿਆ?
ਮੋਗਾ ਹੀ ਮਿਲ ਗਿਆ।
ਮੋਗੇ।
ਹੂੰ ਯਾਰ ਪਤਾ ਕੀ ਹੋਇਆ ਅਸਲ ਵਿੱਚ ਤੈਨੂੰ ਮੈਂ ਦੱਸਦਾ, ਅਸੀਂ ਗਏ ਬੰਨ ਤੇ, ਆਪਣਾ ਨਾ ਟੁੱਟ ਗਿਆ ਐਕਸਲ ਦਾ ਵੈਰਿੰਗ, ਅਸੀਂ ਉਵੇਂ ਹੀ ਲੈ ਗਏ, ਉਵੇਂ ਹੀ ਮੁੜੇ।
ਹੂੰ ਹੂੰ ਨਹੀਂ ਚੱਲੀ ਆ ਰੇਟ।
ਉਵੇਂ ਹੀ ਯਾਰ ਇਹਨੂੰ ਮੈਂ ਵੀਡੀਓ ਭੇਜੀ ਸੀਗੀ, ਵੈਰਿੰਗ ਹੈ ਨਹੀਂ ਸੀ ਵਿੱਚ, ਬਾਏਂ ਕੋਨ ਤੇ ਲੱਗ ਕੇ ਉਵੇਂ ਹੀ ਚੱਲੀ ਗਿਆ,
ਹਾਂ
ਫੋਨ ਵੀ ਵੜ।
ਟਾਇਰ ਚੌੜਾ ਕਰਕੇ ਉਵੇਂ ਹੀ ਚੱਲੀ ਆ, ਉਵੇਂ ਹੀ ਲੈ ਜਾਂਦਾ ਘਰੇ ਤੋਂ। ਅਸੀਂ ਕਿਹਾ ਕਦੇ ਵੀ ਊਂ ਕੋਈ ਸੀਲ ਸੂਲ ਲੀਕ ਆ, ਗਰੀਸ ਕੱਢਦਾ ਸੀਗਾ।
ਹਾਂ ਹਾਂ
ਜੋ ਦੇਖਿਆ ਮੈਂ ਕਿਹਾ ਰਾਹ ਤਾਂ ਹਲਾ ਕੰਮ ਖਰਾਬ ਹੋ ਗਿਆ, ਚੱਲ ਬਈ ਕਰਦੇ ਕਰਾਉਂਦੇ।
ਹਾਂ
ਮੈਂ ਐਕਸਲ ਲੈਣ ਗਿਆ ਕੁਆੜੀਏ ਕੋਲੇ, ਉਹ ਕਹਿੰਦਾ ਯਾਰ, ਕਹਿੰਦਾ ਹਿੱਸਾ ਪਿਆ ਆਪਣੇ ਕੋਲੇ, ਉਹ ਮਤਲਬ ਆਪਣਾ ਮਿੱਤਰ ਹੀ ਆ ਉਹ।
ਹੂੰ
ਮੈਂ ਕਿਹਾ ਵੀ ਕੀ ਹਿਸਾਬ ਕਿਤਾਬ ਚ ਦੇ ਦੇਂਗਾ?
ਹੂੰ ਹੂੰ
ਤੇ ਕਹਿੰਦਾ ਬਈ ਐਂ ਕਰਕੇ, ਕਹਿੰਦਾ ਯਾਰ ਤੂੰ ਜਿਵੇਂ ਮਰਜ਼ੀ ਕਰੀ। ਮੈਂ ਕਿਹਾ ਵੀ ਉਹ, ਮੈਂ ਕਿਹਾ ਮੈਂ ਤਾਂ ਤੋਲ ਕੇ ਲਊ।
ਹੂੰ ਹੂੰ ਹੂੰ
ਕਹਿੰਦਾ ਯਾਰ ਤੋਲ ਕੇ ਲੈ ਲਈ। ਉਹਨੇ ਤੋਲਿਆ ਗੇਅਰ ਤੋਂ ਪਿੱਛੇ ਪਿੱਛੇ, ਛੇ ਇਹ ਛੇ ਕੁਆਂਟਲ ਦਾ ਹੋਇਆ, ਸੱਠ ਰੁਪਈਏ ਕਿਲੋ ਉਹਨੇ ਦਿੱਤਾ, ਛੱਤੀ ਹਜ਼ਾਰ ਦਾ ਹੋ ਗਿਆ।
ਹੂੰ ਹੂੰ
ਤੀਹ ਹਜ਼ਾਰ ਦਾ ਕਹਿੰਦਾ ਮੈਂ ਤੇਰਾ ਕੱਟ ਲੂੰਗਾ।
ਛੇ ਹਜ਼ਾਰ ਚ ਮੈਂ।
ਛੇ ਹਜ਼ਾਰ ਰੁਪਈਆ ਹਿੱਸੇ ਦਾ ਪਿਆ, ਚਾਰ ਹਜ਼ਾਰ ਰੁਪਈਆ ਮੈਂ ਗੇਅਰ, ਮੈਂ ਗੇਅਰ ਮੈਂ ਕਿਹਾ ਮੈਨੂੰ ਗੇਅਰ ਵੀ ਦੇ ਦੇ, ਉਹ ਕਹਿੰਦਾ ਮੈਂ ਚਾਰ ਹਜ਼ਾਰ ਰੁਪਈਆ ਲਊਂਗਾ।
ਸਾਡਾ ਦਸ ਹਜ਼ਾਰ ਚ ਟਰੈਕਟਰ ਤਿਆਰ ਹੋ ਗਿਆ ਪੈਂਹਠ,
ਦਸ ਹਜ਼ਾਰ ਰੁਪਈਏ ਚ ਸਾਰਾ ਪੈਂਹਠ ਵਾਲਾ ਹਿੱਸਾ ਲੱਗ ਗਿਆ।
ਬੰਦ ਬ੍ਰੇਕਾਂ ਟਿਊਬ ਵਾਲੀਆਂ।
ਚਲੋ ਆਪਾਂ ਤੇਲ ਨਵਾਂ ਪਾਇਆ ਪੰਜ ਛੇ ਹਜ਼ਾਰ ਦਾ ਜਿਹੜਾ ਵੈਟ ਬ੍ਰੇਕ ਪਿਆ।
ਹਾਂ, ਉਹ ਤਾਂ ਰਿਪੇਅਰ ਨੂੰ ਤਾਂ ਲੱਗਣਾ ਹੀ ਸੀ ਨਾ।
ਹਾਂ ਵੀ ਹਾਂ ਉਹ ਤੇਲ ਨਹੀਂ, ਤੇਲ ਪਾਉਣਾ ਪੈਣਾ ਕਿਉਂਕਿ ਆਪਣਾ ਦੂਜਾ ਸੀਗਾ
ਨਹੀਂ ਕੋਕਰ ਕੱਲਾ ਤੇਲ ਹੀ ਬਦਲਿਆ, ਹੋਰ ਕੋਈ ਨਹੀਂ ਬਦਲਿਆ।
ਨਹੀਂ, ਵਿੱਚੋਂ ਸਹੀ ਨਿਕਲਿਆ ਸਾਰਾ ਕੁਝ, ਚੈੱਕ ਕੀਤਾ ਕਿ
ਹਾਂ,
ਵਿੱਚ ਵਿੱਚ ਉਹਦਾ ਬਹੁਤ ਸੋਹਣਾ ਨਵਾਂ ਨਿਕਲਿਆ,
ਨਹੀਂ? ਵਿੱਚੋਂ ਚੈੱਕ ਕੀਤਾ?
ਵਿੱਚੋਂ ਦਾ ਇੱਕ ਨਟ ਤੱਕ ਨਹੀਂ ਪਾਉਣਾ ਪਿਆ ਤੇਲ ਤੋਂ ਬਿਨਾਂ।
ਜਮਾ ਨਵਾਂ। ਹੂੰ
ਓਏ ਹੈਰਾਨੀ ਵਾਲੀ ਗੱਲ, ਛੇ ਹਜ਼ਾਰ ਦਾ ਮਿਲ ਗਿਆ।
ਹਾਂ ਬਸ ਉਹ
ਅੱਗੋਂ ਵਿਖਾਈਏ ਆਪਾਂ ਟਰੈਕਟਰ ਵੀਰਾਂ ਨੂੰ, ਸ਼ਾਇਦ ਸਿਆਣ ਆ ਜਾਵੇ ਕਿਹੜਾ ਟਰੈਕਟਰ ਆ।
ਇਹ ਤੁਸੀਂ ਦੇਖਿਆ ਹੋਇਆ ਪਹਿਲਾਂ ਟਰੈਕਟਰ,
ਹਾਂ, ਇਹ ਉਹੀ ਟਰੈਕਟਰ ਆ ਜਿਹੜਾ ਆਪਾਂ ਉੱਥੇ ਖੇਤ ਦਾਦੇ ਦੀ ਨਿਸ਼ਾਨੀ, ਇਹਦੀ ਆਪਾਂ ਵੀਡੀਓ ਕੀਤੀ ਸੀ।
ਦਾਦੇ ਦੀ ਨਿਸ਼ਾਨੀ ਰਹਿ ਨਹੀਂ ਗਈ। ਪੈਂਹਠ ਦਾ ਪੈਂਹਠ ਦਾ ਇੰਜਨ, ਪੈਂਹਠ ਦਾ ਗੇਅਰ, ਪੈਂਹਠ ਦਾ ਹੀ ਮਗਰਲਾ ਹਿੱਸਾ।
ਚੱਲ ਫਿਰ ਵੀ
ਉਦੋਂ ਬਾਹਲੇ ਰੰਗ ਸੀ, ਹੁਣ ਆਪਾਂ ਇੱਕ ਰੰਗ ਕਰਤਾ, ਹਾਂ ਨੀਲਾ ਹੋ ਗਿਆ।
ਹਨਾ ਨੀਲਾ ਹੋ ਗਿਆ ਹਨਾ ਸਾਰਾ।
ਇਹਨੂੰ ਹੁਣ ਰੰਗ ਕਰਾ ਦੇਣਾ, ਸੱਠ ਵਾਲੀ ਝੋਲਾ ਦੇਣਾ।
ਉਹ ਯਾਰ ਡੈਕ ਬੜਾ ਤਕੜਾ ਲਾਇਆ ਹੋ ਰਿਹਾ ਆ, ਕੀ ਹਿਸਾਬ ਕਿਤਾਬ ਓਏ?
ਹੂੰ ਉਹ ਦੂਜੀ ਪੇਟੀ ਆਪਣੀ ਲਾਈ ਵੀ ਜਿਹੜੀ ਲੱਗੀ ਸੀਗੀ,
ਬੜਾ ਲੰਮਾ ਜਗਾੜਾ ਯਾਰ,
ਇਹ ਸਾਰਾ ਸਾਬਤਾ ਨਾਲੇ ਵਿੱਚ ਖਾਲੀ ਨਹੀਂ ਹੈਗਾ ਜਮਾਂ ਵੀ।
ਪੂਰਾ ਥੱਲੇ ਤੱਕ ਡੈਕ।
ਹਾਂ ਇਹ ਤੇ ਅੱਠ ਬੂਫਰ ਚੱਲਦੇ ਆ।
ਬੱਲੇ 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 ਬੱਲੇ, ਤੇਰਾ ਭਲਾ ਹੋ ਜਾਏ ਤੇਰਾ।
ਹੂੰ ਉਹ ਤਾਂ ਹੁਣ ਚੱਲ ਪੇਟ ਉਹ ਹੁੱਡ ਨਹੀਂ ਸਹੀ ਫਿੱਟ ਆਇਆ ਕਰਕੇ।
ਇਹਦੇ ਚ ਹੁਣ ਤੇਰੀ ਨਿਗਾਹ 'ਚ ਤਾਂ ਕੋਈ ਕਮੀ ਨਹੀਂ ਰਹਿ ਗਈ ਯਾਰ ਹਨਾ।
ਨਹੀਂ ਆਪਣੀ ਨਹੀਂ ਗਏ ਤਾਂ ਬਈ ਕੋਈ ਕੰਮ ਨਹੀਂ ਰਹਿ ਗਈ, ਕਿਉਂਕਿ ਵੈਸੇ ਇੱਕ ਇੱਕ ਕਹਿੰਦੇ ਹੁੰਦੇ ਵੀ ਤੇਜ਼ ਤੁਰਦਾ, ਆਪਾਂ ਇਹ ਚ ਸ਼ਾਫਟ ਪਾਈ ਆ ਸਲੋ ਤੁਰਨ ਵਾਲੀ।
ਹੁਣ ਤਾਂ ਸਾਰਾ ਹੂੰ ਜਿਹੜਾ ਸੁਪਰ ਸੀਡਰ ਵਾਸਤੇ ਇਹ ਸਾਰਾ ਟਰੈਕਟਰ ਪੈਂਹਠ ਐਚ ਪੀ ਹੋ ਗਿਆ ਕਿ ਸੱਤਰ?
ਹਾਂ ਆ ਇਹ ਨਹੀਂ, ਆਪਾਂ ਜੇ ਆਪਾਂ ਆਪਾਂ ਪੈਂਹਠ ਇਹ ਗੇਅਰ ਤੋਂ ਲੈ ਕੇ ਇੰਜਣ ਤੱਕ ਸਾਰਾ ਪੈਂਹਠ ਦਾ, ਤੇ ਜਿਹੜੀ ਇੰਜਣ 'ਚ ਆਪਣੀ ਮੋਡੀਫਿਕੇਸ਼ਨ ਉਹ ਵੱਖਰੀ, ਤਾਂ ਆਪਾਂ ਤੂੰ ਆਪਾਂ ਬੜਾ ਨਹੀਂ ਮੰਨਦੇ, ਆਪਾਂ ਆਪਾਂ ਨਹੀਂ ਸੱਤਰ ਵੀ ਨਹੀਂ ਲਾਉਂਦੇ, ਆਪਾਂ ਸੱਠ ਹੀ ਲਾਉਂਦੇ।
ਹਾਂ, ਸੱਤਰ ਵਾਲਾ
ਅਸੀਂ ਨਹੀਂ ਕਹਿੰਦੇ ਬਈ ਇੰਨਾ
ਕਿਉਂ ਸੱਠ ਲਾਉਣਾ, ਪੈਂਹਠ
ਨਹੀਂ,
ਹੋ ਗਿਆ, ਨਹੀਂ
ਦਾ ਹੈਗਾ।
ਸੱਠ ਹੀ ਆ, ਅਸੀਂ ਸੱਠ ਹੀ ਆ ਬਸ, ਅਸੀਂ ਸੱਠ ਹੀ ਲਾਉਣਾ ਇਹਨੂੰ।
ਅਸੀਂ ਸੱਠ ਲਾਉਂਦੇ, ਅਸੀਂ ਸੱਠ ਹੀ ਲਾਉਂਦੇ ਆ। ਹਾਂ ਕੋਈ ਇਹ ਬੰਦਾ ਆ ਕੇ ਕੱਲ੍ਹ ਨੂੰ ਕਵੇ ਬਈ ਐਂ ਸਾਡੇ ਸੱਤਰ ਨਾਲ ਛੱਡ ਲਓ ਇਦਾਂ ਉਦਾਂ ਸੀ, ਉਹ ਗੱਲ ਨਹੀਂ ਕਰਦੇ, ਕਿਉਂਕਿ ਪਚਵੰਜਾ ਐਚ ਪੀ ਦਾ ਇੰਜਣ ਆ ਫਾਰਮ ਟਰੈਕ ਪੈਂਹਠ ਦਾ ਰੀਜਨਲ ਕੰਪਨੀ ਦਾ, ਠੀਕ ਹੈ ਨਾ।
ਹੂੰ
ਆਪਾਂ ਅਸੀਂ ਤਾਂ ਇਹ ਕਹਿੰਦੇ ਵੀ ਅਸੀਂ ਤਾਂ ਪੰਜ ਪਾਵਰ ਹੀ ਵਧਾਈ ਆ, ਜ਼ਿਆਦਾ ਨਹੀਂ ਕਹਿੰਦੇ।
ਹੂੰ
ਬਾਕੀ ਜਿਹੜੀ ਬਾਅਦ ਦੀ ਗੱਲ ਉਹ ਤਾਂ ਪਤਾ ਹੀ ਆ।
ਉਹ ਤਾਂ ਚਲੋ ਯਾਰ ਕੋਕਾ ਬਣ ਗਿਆ ਯਾਰ ਹਨਾ ਸੰਦੀਪ ਯਾਰ, ਬਾਹਲਾ ਸਿਰਾ ਲੱਗ ਗਿਆ ਯਾਰ ਕੰਮ।
ਹਾਂ ਹੂੰ
ਪੈਂਹਠ ਤਿਆਰ ਹੋ ਗਿਆ ਸਾਡਾ।
ਹਨਾ? ਕੋਈ ਸਾ ਉਹ ਉਹ ਚੀਜ਼ ਇਹਨੂੰ ਲੱਗੀ ਆ ਨਾ ਸਵਿਚ ਵਾਲਾ।
ਹਾਂ, ਉਹਦੀ ਤਾਰ ਉਹਦੀ ਤਾਰ ਨਹੀਂ ਲੱਗੀ, ਉਹ ਸੁੱਚ ਲੱਗੀ ਉਹਦੀ ਤਾਰ।
ਹਾਂ, ਉਹਦੇ ਨਾਲ ਉਹਦੇ
ਤਾਰ ਲੈ ਕੇ ਆਈ ਹਰਦੀਪ ਐਡੀ ਛੱਲ ਕੇ ਲਈ ਪਲਾਨ।
ਚਲੋ, ਉਹਦੇ ਲੱਗੀ ਲਾਲ ਜੀ।
ਅੱਛਾ, ਵੀ ਉਹ ਸੁੱਚ ਛੱਡਦੀ ਹੈ ਫਿਰ ਅੱਗ ਦੀ ਲਾਟ ਆ।
ਮੈਂ ਬੈਠਾ ਸੀ ਉਦੋਂ, ਮੈਂ ਕਿਹਾ ਰੋਕ ਲਾ ਭਰਾਵਾ।
ਹਾਂ, ਇੱਥੇ ਉਹ ਆ ਖੋਲਿਆ ਕਰਕੇ ਇਹਦੀ ਵਾਇਰਿੰਗ ਜੀ ਖੋਲਤੀ, ਉਹ ਲੈ ਆਉਂਦਾ, ਤੈਨੂੰ ਚੈੱਕ ਕਰਾ ਦਿੰਨੇ ਆ।
ਹੂੰ
ਇਹਦੇ ਨਾਲ ਥੋੜਾ ਜਿਹਾ ਸਾਤੋਂ ਗਲਤੀ ਹੋ ਗਈ, ਜਿੱਦੇ ਅਸੀਂ ਤਾਂ ਗੇਅਰ ਲੱਦ ਕੇ ਲੈ ਕੇ ਆਏ ਆ, ਟਰਾਲੀ 'ਚ ਲੱਦ ਲਿਆ, ਇਹ ਟਾਪਾ ਖੋਲਤਾ।
ਹੂੰ ਹੂੰ ਹੂੰ
ਇਹਦੇ ਨਾਲ ਗੇਅਰ ਦੇ ਕੈਪਸੂਲ ਹੁੰਦੇ ਮੂਰੇ, ਉਹ ਕੈਪਸੂਲ ਜੇ ਡਿੱਗ ਪਏ।
ਹਾਂ, ਹਾਂ,
ਉਹ ਹੁਣ ਮਤਲਬ ਇਹਦਾ ਚੌਥਾ ਗੇਅਰ ਆਪੇ ਪੈ ਜਾਂਦਾ ਸੀਗਾ।
ਆਪੇ ਸਾਲਾ ਕਿਵੇਂ ਪੈ ਜਾਂਦਾ?
ਉਹ ਕੈਪਸੂਲ ਲੈ ਗਿਆ ਨਾ, ਮੈਲਾ ਹੋ ਗਿਆ।
ਉਹ ਝਟਕ, ਉਹ ਜਿਵੇਂ ਹੁਣ ਜਿਹੜੀ ਚੀਜ਼ ਰੋਕ ਕਰਦੀ ਆ ਮੂਰੇ, ਜਿਵੇਂ ਇੱਕ ਤਾਂ ਪਿੱਛੇ ਗੋਲੀ ਰੋਕ ਕਰਦੀ, ਇੱਕ ਮੂਰੇ ਕੈਪਸੂਲ ਰੋਕ ਕਰਦਾ, ਉਹ ਕੈਪਸੂਲ ਡਿੱਗ ਪਿਆ।
ਹਾਂ
ਅਸੀਂ ਟਾਪਾ ਖੋਲਿਆ ਬਾਈ, ਰਾੜ ਹਿੱਲ ਕੇ ਤੇ ਕੈਪਸੂਲ ਡਿੱਗ ਪਿਆ।
ਹਾਂ ਹਾਂ ਹਾਂ
ਅਸੀਂ ਧਿਆਨ ਨਹੀਂ ਦਿੱਤਾ ਤੇ ਅਸੀਂ ਉਵੇਂ ਹੀ ਕਰਤਾ। ਤੇ ਬਾਅਦ ਚ ਜਦੋਂ ਕਰ ਕੁਰ ਕੇ ਫਿਰ ਹੁਣ ਜਦੋਂ ਦੇਖਿਆ ਵੀ ਇਹ ਗੇਅਰ ਫਾਦਦਾ, ਫਿਰ ਇੱਕ ਕੈਪਸੂਲ ਜਿਹਾ ਰਹਿ ਗਿਆ ਸਾਲਾ, ਉਹ ਦਿਮਾਗ 'ਚ ਨਹੀਂ ਨਾ ਆਈ।
ਹੂੰ
ਉਹ ਆ ਗਏ, ਆ ਗਏ,
ਕੌਣ?
ਇਹ ਆਪਣੇ ਸ਼ੋਰ ਹੀ ਆ।
ਅੱਛਾ,
ਤੇ ਉਹਦਾ ਕਰਕੇ ਚੱਕਰ ਪਿਆ,
ਅੱਡਾ ਕੁ ਹੁੰਦਾ ਕੈਪਸੂਲ ਆ, ਜਿੱਡਾ ਕੁ
ਨਹੀਂ ਤੁਰੇ ਜਾਂਦੇ ਤਾਂ ਗੇਅਰ ਆਪੇ ਹੀ ਪੈ ਜਾਂਦਾ ਸੀਗਾ।
ਚੌਥਾ ਆਪੇ ਪੈ ਜਾਂਦਾ। ਉਹ ਰੋਕ ਹੈ ਨਹੀਂ ਕੋਈ,
ਅੱਡਾ ਕੁ ਕੈਪਸੂਲ, ਅੱਡਾ ਕੁ ਕੈਪਸੂਲ ਹੁੰਦਾ ਆ ਜਿਹੜਾ ਮੋਹਰੇ ਹੁੰਦਾ ਟੋਪੀ ਜਿਹੀ ਵਾਲਾ।
ਪਲਾਸ ਤਾਂ ਨਹੀਂ ਲਿਆ,
ਛਿੱਲ ਦਾ ਲਈਆਂ।
ਲੱਗ ਜੂ ਐਂ ਕਿ ਨਹੀਂ?
ਆਈਂ ਲੱਗ ਜਾਣੀ ਆ। ਸਿੱਧੀ ਲਾ ਦਿੰਨੇ ਆਪਾਂ, ਸੁੱਚ ਨਹੀਂ ਲਾਉਂਦੇ। ਕਰੀ ਸਟਾਰਟ ਸ਼ੁਰਾ ਟਰੈਕਟਰ।
ਇਹ ਗੇਅਰ ਕੱਢਣੇ ਪੈਣੇ ਆ ਵੀਰੇ, ਬ੍ਰੇਕ ਬੰਨੇ ਜਾਂਦੇ ਕਿ ਨਹੀਂ? ਰੋੜਾ ਲਾ ਦੇ। ਹਾਂ ਜਗਰੂਪ, ਕਰੀ ਸਟਾਰਟ। ਹਾਈ ਲੋ ਕੱਢਣਾ ਕਿ ਨਹੀਂ ਵੀਰੇ?
ਹਾਈ ਲੋ ਕੱਢ ਦੇ, ਕੱਢ ਦੇ। ਉਹ ਨਹੀਂ ਨਿਕਲਣਾ, ਹਾਈ ਲੋ ਕੱਢ ਦੇ।
ਅੱਛਾ, ਉਹ ਨਹੀਂ ਨਿਕਲਣਾ।
ਨੱਪੀ ਮੜਾ ਕਲੱਚ ਖੜ ਗਿਆ।
ਵਾਹ,
ਚੜੀ ਉੱਤੇ ਹੀ ਚੜ ਜਾ ਮਿਸਤਰੀ।
ਮਿਸਤਰੀ ਬੰਦਾ ਵੀ ਪੂਰਾ।
ਨੱਪੀ ਕਲੱਚ, ਕਰੀ ਸਟਾਰਟ। ਜਿਵੇਂ ਇੱਥੋਂ ਆਣਾ ਰੀਨ ਵਾਲਾ ਮਾਰਦਾ ਨਾ, ਜਿਵੇਂ ਆਪਾਂ ਇਹਨੂੰ ਸੋਚ ਨੂੰ ਕਰੰਟ ਦੇ ਇੱਥੇ ਫੇਰ ਰੀਨ ਵਾਲਾ।
ਇਹੋ ਜਿਹੇ ਕੰਮ ਮਿਸਤਰੀ ਹੀ ਕਰ ਸਕਦੇ ਆ। ਮਸਾਂ ਨਿੱਕੀ ਤਾਰ ਲਾਉਣ ਵਾਲੀ ਹੈ,
ਹਾਂ, ਉਹ ਨਹੀਂ, ਇਧਰੋਂ ਹੁਣ ਲਾਈ ਵੀ ਵਾਇਰਿੰਗ ਖੋਲੀ ਵੀ ਆ ਨਾ,
ਉਹ ਉਹਨੇ ਡਾਇਰੈਕਟ ਕਰਤੀ।
ਮਾੜੀ ਲੱਗੂਗੀ ਕਿ ਨਹੀਂ? ਮੈਂ
ਇੱਥੋਂ ਹੀ ਲੱਗ ਜਾਣੀ ਆ। ਲੈ
ਆਵੇ ਲਾਤੀ ਇਹਨੇ ਤਾਰ।
ਆਹ ਸੁੱਚ ਲਾਓ ਪਹਿਲਾਂ, ਸੈਂਪਲ ਰੇਸ ਦੇ ਕੇ ਦਿਖਾਓ।
ਆਹ ਸਿੰਪਲ
ਕਾੜੀ ਆ ਮੁੰਡੇ ਕਾੜੀ। ਕਰਦੇ ਬੰਦ, ਕਰਦੇ ਬੰਦ ਵੀਰੇ।
ਆਹ ਗਏ ਜੇ।
ਖਿੱਚਦੇ ਖਿੱਚਦੇ ਚੱਜ ਨਾਲ ਉਹ ਫਿੱਟ ਫੁੱਟ ਨਹੀਂ ਟਕਾ ਕੇ ਕੀਤਾ।
ਇਹਦੇ ਇਹਦੇ ਇਹਦੀ ਸ਼ਕਲ ਜੀ ਹੁਣ ਬਦਲਣੀ ਆ ਕਿ ਨਹੀਂ, ਐਵੇਂ ਰੱਖਣਾ ਇਹਨੂੰ?
ਨਹੀਂ ਨਹੀਂ, ਇਹ ਸਾਡਾ ਨਾ ਥੋੜਾ ਜਿਹਾ ਹੋਰ ਪ੍ਰੋਜੈਕਟ ਕਰਾਂਗੇ ਇਹਦਾ।
ਕੋਈ ਸਰਪ੍ਰਾਈਜ਼ ਹੋ ਵੀ?
ਹਾਂ, ਨਹੀਂ ਮਤਲਬ ਅਸੀਂ ਇਹਨੂੰ ਯਾਰ ਹੋ ਸਕਦਾ ਇਹਦੀ ਸ਼ੋਅ ਲਾ ਦੇਣੀ ਆ, ਅਸੀਂ ਸਾਰਾ ਸੱਠ ਹੀ ਤਿਆਰ ਕਰ ਦਾਂਗੇ।
ਹਾਂ, ਇਹ ਸੱਠ ਹੀ ਬਾਰਾਂ ਟਰੱਕ ਸੱਠ
ਹਾਂ, ਸੱਠ ਵਾਲੀ ਸ਼ੋਅ ਲਾ ਕੇ ਨਵੇਂ ਮਾਡਲ ਵਾਲੀ ਸਾਰਾ ਪੇਂਟ ਕਰ ਦਾਂਗੇ। ਇਹਦਾ ਨਾਲ ਹੁਣ ਅਸੀਂ ਕੋਈ ਪੰਗਾ ਨਹੀਂ ਲੈਣਾ।
ਮੈਨੂੰ ਐ ਰਹਿਣ ਦੇਣਾ,
ਹਾਂ, ਇਹਨੂੰ ਐਂ ਰਹਿਣ ਦੇਣਾ ਹੁਣ, ਜਿਵੇਂ ਖੇਤੀ ਵੀ ਕਰਨੀ, ਜਿਵੇਂ ਹੁਣ ਇਹਦਾ ਤਾਂ ਭੱਜਦਾ, ਇਹਦਾ ਸਾਲਾ ਜਿਵੇਂ ਰੀਨਲ ਵੀ ਜਿਹੜੇ ਭੱਜਦੇ ਉਹਨਾਂ ਨੂੰ ਵੀ ਸਲੋ ਹੀ ਤੁਰਦਾ।
ਉਹਨਾਂ ਨਾਲ ਸਲੋ ਤੁਰਦਾ
ਹਾਂ, ਉਹ ਆਪਾਂ ਨੂੰ ਨਹੀਂ ਹੈਗਾ ਕੋਈ ਚੱਕਰ ਚੱਕਰ ਭੱਜਣ ਭੁੱਜਣ ਵਾਲਾ।
ਆ ਵੀ ਸ਼ੌਂਕ ਹੈ ਨਹੀਂ ਆਪਾਂ ਨੂੰ ਖੇਤੀ ਦਾ।
ਹਾਂ,
ਹੋਰ ਜੀ ਮਿਸਤਰੀ ਸਾਹਿਬ ਤੁਸੀਂ ਸੁਣਾਓ? ਚੜ੍ਹਦੀ ਕਲਾ। ਤੂੰ ਵੀ ਆਦਾ ਨੰਬਰ ਬੋਲ ਦੇ, ਤੂੰ ਉਹਦੇ ਨੰਬਰ ਨਹੀਂ ਤੇਰਾ ਮੈਂ ਲਾਇਆ।
ਇਹ ਨੰਬਰ ਬੋਲਿਆ ਸੀ ਉਹਦੇ
ਬੋਲਿਆ ਸੀ, ਦੁਬਾਰੇ ਬੋਲ ਦੇ।
ਬਾਹਠ ਤਿੰਨ ਛਿਆਨਵੇਂ ਬਾਰਾਂ ਨੌ ਇਕਾਹਠ,
ਬਾਹਠ ਤਿੰਨ ਛਿਆਨਵੇਂ
ਆ ਮੈਂ ਕਰ ਦੇ ਨੇੜੇ।
ਬਾਰਾਂ ਨੌ ਇਕਾਹਠ,
ਬਾਰਾਂ ਨੌ ਇਕਾਹਠ, ਬਾਹਠ ਤਿੰਨ ਛਿਆਨਵੇਂ ਬਾਰਾਂ ਨੌ ਇਕਾਹਠ।
ਬਾਰਾਂ ਨੌ ਇਕਾਹਠ।
ਲਈਏ ਆ ਗਿਆ। ਤੂੰ ਵੀ ਸੁਵੀਰਾਂ ਦੀ ਸੁਣ ਗੱਲ ਤੇ ਅੱਜ ਲਈ ਇੰਨੀ ਕੀ ਗੱਲ ਵਾਲੇ ਕਬੂਲਿਓ, ਮੈਂ ਬਾਠਾਂ ਹੁਣ ਚੱਲਦਾ।
ਚੱਲ ਜਾ, ਮੈਂ ਵੀ ਕਰਾਉਣਾ ਕੰਮ।
ਤੇ ਬਾੜ ਨੇ ਬਾੜ ਦਾ ਸਾਰੇ ਦਾ ਟਰੈਕਟਰ ਆਵੇ ਮਗਰ ਪਾਇਆ ਪਿਆ, ਇਹ ਵੀ ਛੇਤੀ ਤੇ ਬਾੜ ਨੇ ਆਹ ਗੱਡੀ ਲਈ ਆ। ਤੇ ਆਹ ਇਹਦਾ ਜੋ ਵੀ ਜੰਗ ਝਗੜਾ ਵਿੱਚ ਹੀ ਆ। ਤੇ ਮਿਲਦੇ ਆ ਅਗਲੀ ਵੀਡੀਓ ਚ, ਵਾਧੇ ਘੱਟ ਸ਼ਬਦ ਲਈ ਮਾਫੀ ਆ ਸਾਰੇ ਵੀਰਾਂ ਨੂੰ।